12 ਸਾਲ ਹੋ ਗਏ ਨੇ ਤੁਹਾਨੂੰ ਇਸ ਹਲਦੀ ਦੇ ਕਾਰੋਬਾਰ 'ਚ, ਹਲਦੀ ਦੀ ਖੇਤੀ ਕਰਦਿਆਂ। ਬਾਕੀਆਂ ਵਾਂਗੂ ਤੁਸੀਂ ਝੋਨਾ ਤੇ ਕਣਕ ਛੱਡ ਕੇ ਹਲਦੀ ਵੱਲ ਕਿੱਦਾਂ ਮੁੜੇ ਸੀ?
ਪੰਜਾਬ ਦੇ ਵਿੱਚ ਵੈਸੇ ਹੀ ਲੋੜ ਹੈ ਨਹੀਂ ਇਹਦੀ ਖੇਤੀ, ਇਸ ਕਰਕੇ ਇਹੋ ਜਿਹੀ ਖੇਤੀ ਨੂੰ ਅਗਰ ਅਸੀਂ ਚੁਣਾਂਗੇ ਤੇ ਸਾਨੂੰ ਵੇਚਣਾ, ਸੰਭਾਲਣਾ ਸਾਰਾ ਕੁਝ ਸੌਖਾ ਹੋਏਗਾ। ਇਹ 10 ਮਹੀਨੇ ਦੀ ਫਸਲ ਹੈ ਜੀ, ਮਾਰਚ, ਅਪ੍ਰੈਲ, 10 ਮਈ ਤੱਕ ਬੀਜੀ ਜਾ ਸਕਦੀ ਆ। ਪੁੱਟਣ ਦਾ ਟਾਈਮ ਕੱਲ੍ਹ ਪਰਸੋਂ ਅਸੀਂ ਪੁੱਟ ਕੇ ਲੈ ਕੇ ਆਏ ਹਾਂ। 145 ਕੁ ਕੁਇੰਟਲ ਕਿੱਲੇ ਦੇ ਹਿਸਾਬ ਨਾਲ ਝਾੜ ਨਿਕਲਿਆ ਜੀ,
145 ਕੁਇੰਟਲ ਇੱਕ ਕਿੱਲੇ ਦੇ ਵਿੱਚੋਂ।
ਇੱਕ ਕਿੱਲੇ ਦਾ ਝਾੜ। ਆਹ ਸਾਰੇ ਢੇਰ ਜਿਹੜੇ ਆ ਤੁਸੀਂ ਦੇਖ ਰਹੇ ਇੱਧਰ ਦੇ ਤੇ ਉੱਧਰ ਦੇ, ਇਹ ਸਾਰੇ 18 ਕਨਾਲ ਜਗ੍ਹਾ ਦੇ ਆ।
ਵੀ ਸਾਰੇ ਜਾਣੇ ਇਦਾਂ ਹੀ ਬੋਇਲਰ ਯੂਜ਼ ਕਰਦੇ ਨੇ, ਸਾਰੇ ਜਾਣੇ ਇਦਾਂ ਹੀ ਗੰਢੀ ਅਲੱਗ ਕਰਦੇ ਨੇ।
ਹਾਂ,
ਮਤਲਬ ਇਹ ਕਰਨ ਤੋਂ ਬਾਅਦ ਹੀ ਹਲਦੀ ਬਣਦੀ ਹੈ ਕਿ ਜਾਂ ਕੋਈ ਸ਼ਾਰਟਕਟ ਵੀ ਹੈ ਇਹਦਾ?
ਸ਼ਾਰਟਕਟ ਕੋਈ ਨਹੀਂ, ਇਹਨੂੰ ਬੋਇਲ ਕਰਨਾ ਹੀ ਪੈਂਦਾ।
ਹਾਂ, ਤੁਸੀਂ ਦੱਸ ਰਹੇ ਸੀਗੇ ਵੀ ਜਦੋਂ ਮਾਰਕੀਟ ਦੇ ਵਿੱਚ ਕੰਮ ਸ਼ੁਰੂ ਕੀਤਾ ਉਦੋਂ ਤੁਸੀਂ 180 ਰੁਪਏ ਰੇਟ ਰੱਖਿਆ, ਪਰ ਮਾਰਕੀਟ ਦੇ ਵਿੱਚ 20-20 ਰੁਪਏ ਕਿਲੋ ਵਾਲੇ ਵੀ ਹੈਗੇ ਸੀਗੇ।
ਹਾਂਜੀ ਹਾਂਜੀ, ਇਹ ਬੜਾ ਕੁਝ ਸਮਾਜ ਚੱਲਦਾ ਜੀ। ਜਿਹਨੂੰ ਹਲਦੀ ਦਿੰਦੇ ਆ ਉਹਨੂੰ ਨਾਲ ਇਹ ਇਸ਼ਤਿਹਾਰ ਫੜਾਉਂਦੇ ਆ ਵੀ ਆਹ ਲਓ ਸਾਡਾ ਇਸ਼ਤਿਹਾਰ, ਇਹ 'ਤੇ 1 ਲੱਖ ਰੁਪਇਆ ਇਨਾਮ ਰੱਖਿਆ, ਅਗਰ ਕੋਈ ਮਿਲਾਵਟ ਸਾਬਤ ਕਰ ਦਿੰਦੇ ਆ।
ਹਾਂ, ਇਹ ਦੇਖ ਰਹੇ ਹਾਂ ਵੀ ਔਰਤਾਂ ਹੀ ਤੁਸੀਂ ਰੱਖੀਆਂ ਨੇ ਕੰਮ ਤੇ ਜ਼ਿਆਦਾ,
ਇਹ ਕੰਮ ਜ਼ਿਆਦਾ ਬੀਬੀਆਂ ਦੇ ਹੱਥਾਂ 'ਚ ਹੀ ਹੋਣ ਵਾਲਾ।
ਕਿਉਂਕਿ ਰਸੋਈ ਦਾ ਕੰਮ ਹੈ ਤਾਂ ਕਰਕੇ।
ਹਾਂਜੀ ਹਾਂਜੀ, ਬਿਲਕੁਲ ਜੀ। ਇਹਨਾਂ ਨੂੰ ਫਿਕਰ ਹੋਏਗਾ ਵੀ ਸਾਡੇ ਕੋਲ ਜਿਹੜੀ ਖਾਣ ਪੀਣ ਵਾਲੀ ਚੀਜ਼ ਹੈ ਉਹ ਅਗਰ ਆਈ, ਉਹਦੇ ਵਿੱਚ ਕੋਈ ਮਿਲਾਵਟ ਹੋਈ ਤੇ ਕੋਈ ਨੁਕਸਾਨ ਨਾ ਹੋਵੇ।
ਹੂੰ
ਜਿੰਨੇ ਵੀ ਹੋਰ ਮਤਲਬ ਸਪਾਈਸਿਸ ਦੇਖਦੇ ਹੋ, ਉਹਨਾਂ ਦੇ ਵਿੱਚ ਐਡਲਟ੍ਰੇਸ਼ਨ ਬਹੁਤ ਕੀਤੀ ਜਾਂਦੀ ਹੈ। ਜੇ ਮੈਂ ਟਰਮਰਿਕ ਪਾਊਡਰ ਦੀ ਗੱਲ ਕਰਾਂ, ਹਲਦੀ ਦੀ ਗੱਲ ਕਰਾਂ, ਇਹਦੇ ਵਿੱਚ ਤੁਸੀਂ ਦੇਖੋਗੇ ਕਰਕਿਊਮਿਨ ਬਹੁਤ ਘੱਟ ਹੁੰਦਾ ਆ, ਯੈਲੋ ਕਲਰ ਜਿਹੜਾ ਆਰਟੀਫਿਸ਼ੀਅਲ ਐਡ ਕਰ ਦਿੰਦੇ ਨੇ ਜਸਟ ਉਹਨੂੰ ਕਲਰ ਦੇਣ ਲਈ, ਔਰ ਲੋਕਾਂ ਨੂੰ ਲੱਗਦਾ ਯੈਲੋ ਕਲਰ ਆ ਰਿਹਾ ਬਹੁਤ ਵਧੀਆ, ਬਟ ਅਸੀਂ ਬਿਲਕੁਲ ਕਿਸੇ ਵੀ ਤਰ੍ਹਾਂ ਦੀ ਕੁਝ ਵੀ ਮਿਲਾਵਟ ਨਹੀਂ ਹੋਣ ਦਿੰਦੇ ਇਹਦੇ ਵਿੱਚ, ਕੋਈ ਐਡਲਟ੍ਰੇਸ਼ਨ ਨਹੀਂ।
ਹੂੰ ਹੂੰ ਅੱਛਾ ਜੀ। ਸਰਦਾਰ ਚੈਂਚਲ ਸਿੰਘ ਹੋਣਾ ਦੇ ਫਾਰਮ ਦੇ ਉੱਤੇ ਅਸੀਂ ਇਸ ਵੇਲੇ ਮੌਜੂਦ ਹਾਂ, ਜਿਨ੍ਹਾਂ ਨੂੰ ਲਗਭਗ 12 ਸਾਲ ਹੋ ਗਏ ਨੇ ਹਲਦੀ ਦੀ ਖੇਤੀ ਕਰਦਿਆਂ। ਇਹ ਬੜੇ ਆਰਗੈਨਿਕ ਤਰੀਕੇ ਦੇ ਨਾਲ ਹਲਦੀ ਦੀ ਖੇਤੀ ਕਰਦੇ ਨੇ ਤੇ ਇਹਨਾਂ ਦੀ ਹਲਦੀ USA, Canada ਤੱਕ ਜਾਂਦੀ ਹੈ ਤੇ ਵੱਖ-ਵੱਖ ਸ਼ਹਿਰਾਂ ਦੇ ਵਿੱਚ, ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਇਹ ਆਪਣੀ ਹਲਦੀ ਵੀ ਸਪਲਾਈ ਕਰਦੇ ਨੇ। ਸਰਦਾਰ ਚੈਂਚਲ ਸਿੰਘ ਹੋਣੀ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ।
12 ਸਾਲ ਹੋ ਗਏ ਨੇ ਤੁਹਾਨੂੰ ਇਸ ਹਲਦੀ ਦੇ ਕਾਰੋਬਾਰ 'ਚ, ਹਲਦੀ ਦੀ ਖੇਤੀ ਕਰਦਿਆਂ।
ਹਾਂਜੀ,
ਇਹ ਬਾਕੀਆਂ ਵਾਂਗੂ ਤੁਸੀਂ ਝੋਨਾ ਤੇ ਕਣਕ ਛੱਡ ਕੇ ਹਲਦੀ ਵੱਲ ਕਿੱਦਾਂ ਮੁੜੇ ਸੀਗੇ?
ਇਹ ਡਾਈਵਰਸੀਫਿਕੇਸ਼ਨ ਦਾ ਇੱਕ ਸਰਕਾਰ ਦਾ ਬਹੁਤ ਜ਼ਿਆਦਾ ਯਤਨ ਜ਼ੋਰ ਲੱਗ ਰਿਹਾ ਕਿ ਡਾਈਵਰਸੀਫਿਕੇਸ਼ਨ ਦੀ ਤਰਫ ਜਨਤਾ ਮੁੜੇ, ਪਰ ਅਸੀਂ ਉਹ ਜਿਹੜੀਆਂ ਰਵਾਇਤੀ ਫਸਲਾਂ ਕਣਕ, ਝੋਨਾ ਬਾਰ-ਬਾਰ ਉਹਨੂੰ ਬੀਜੀ ਜਾ ਰਹੇ ਹਾਂ।
ਜੀ।
ਉਹਦੀ ਇੰਨੀ ਸਰਕਾਰ ਨੂੰ ਲੋੜ ਹੈ ਨਹੀਂ ਜਿੰਨੀ ਅਸੀਂ ਪੈਦਾਵਾਰ ਕਰੀ ਜਾ ਰਹੇ ਹਾਂ।
ਹੂੰ ਹੂੰ
ਇਸ ਕਰਕੇ ਇਹ ਇੱਕ ਇਹੋ ਜਿਹੀ ਖੇਤੀ ਆ ਜਿਹਦੀ ਪੰਜਾਬ ਦੇ ਵਿੱਚ ਵੈਸੇ ਹੀ ਲੋੜ ਹੈ ਅਤੇ ਹੈ ਨਹੀਂ ਇਹਦੀ ਖੇਤੀ। ਇਸ ਕਰਕੇ ਇਹੋ ਜਿਹੀ ਖੇਤੀ ਨੂੰ ਅਗਰ ਅਸੀਂ ਚੁਣਾਂਗੇ ਤਾਂ ਸਾਨੂੰ ਵੇਚਣਾ, ਸੰਭਾਲਣਾ ਸਾਰਾ ਕੁਝ ਸੌਖਾ ਹੋਏਗਾ, ਫਾਇਦਾ ਵੱਧ ਹੋਏਗਾ ਜੀ।
ਤੇ ਫਾਇਦਾ ਵੀ ਵੱਧ ਹੋਊਗਾ। ਇਹਦੇ ਵਿੱਚ ਕਈ ਵਾਰੀ ਨਾ ਕਈ ਜਿਹੜੇ ਆਮ ਇਨਸਾਨ ਹੁੰਦੇ ਨੇ।
ਪਹਿਲਾਂ ਮੇਰਾ, ਹਾਂਜੀ,
ਜੀ ਜੀ, ਤੁਸੀਂ ਕੁਝ ਕਹਿ ਰਹੇ
ਮੇਰਾ ਨਾਂ ਚੈਂਚਲ ਸਿੰਘ ਹੈ।
ਜੀ।
ਮੇਰਾ ਪਿੰਡ ਲੇਹਲ, ਪੋਸਟ ਆਫਿਸ ਧਾਰੀਵਾਲ, ਡਿਸਟ੍ਰਿਕਟ ਗੁਰਦਾਸਪੁਰ, ਪੰਜਾਬ।
ਹੂੰ ਹੂੰ ਹੂੰ
ਮੇਰਾ ਨੰਬਰ 98142 77129,
ਹੂੰ
ਮੋਬਾਈਲ ਨੰਬਰ 98142 77129।
ਹੂੰ ਆਮ ਕਿਸਾਨ ਜਾਂ
ਮੇਰਾ ਪਿੰਡ ਬਾਈਪਾਸ ਦੇ ਘੇਰੇ ਦੇ ਅੰਦਰ, ਧਾਰੀਵਾਲ ਬਾਈਪਾਸ ਦੇ ਘੇਰੇ ਦੇ ਅੰਦਰ ਹੈ।
ਹੂੰ
ਮੇਰਾ ਪਲਾਂਟ ਧਾਰੀਵਾਲ ਬਾਈਪਾਸ ਦੇ ਘੇਰੇ ਤੋਂ ਬਾਹਰ ਹੈ।
ਅੱਛਾ, ਤੇ ਇਹ ਆਮ ਜਿਵੇਂ ਕਿਸਾਨਾਂ ਨੂੰ ਤੇ ਪਤਾ ਹੀ ਆ ਕਿ ਹਲਦੀ ਦਾ ਪ੍ਰੋਸੈਸ ਕੀ ਹੁੰਦਾ, ਜਿਵੇਂ ਆਮ ਬੰਦਿਆਂ ਨੂੰ ਕਈ ਵਾਰੀ ਨਹੀਂ ਪਤਾ ਲੱਗਦਾ, ਕਈਆਂ ਨੇ ਤਾਂ ਵੇਖਿਆ ਹੀ ਪਾਊਡਰ ਹੈ ਵੀ ਪਾਊਡਰ ਹੀ ਬਸ ਹਲਦੀ ਦਾ ਜਿਵੇਂ ਬਣਾਉਂਦੇ ਨੇ। ਇਹਦਾ ਪ੍ਰੋਸੈਸ ਕੀ ਹੁੰਦਾ ਵਾ, ਇਹਦੀ ਕਿੰਨੇ ਚਿਰ ਦੀ ਖੇਤੀ ਹੁੰਦੀ ਹੈ, ਕਿੰਨਾ ਕੁ ਬੀ ਲੱਗਦਾ, ਕਿੰਨੀ ਇਹਦੀ ਫਸਲ ਹੋ ਜਾਂਦੀ ਹੈ?
ਇਹ 10 ਮਹੀਨੇ ਦੀ ਫਸਲ ਹੈ ਜੀ।
ਅੱਛਾ ਜੀ।
ਇਹ ਮਾਰਚ, ਅਪ੍ਰੈਲ, 10 ਮਈ ਤੱਕ ਬੀਜੀ ਜਾ ਸਕਦੀ ਆ।
ਹੂੰ
ਪੁੱਟਣ ਦਾ ਟਾਈਮ ਕੱਲ੍ਹ ਪਰਸੋਂ ਅਸੀਂ ਪੁੱਟ ਕੇ ਲੈ ਕੇ ਆਏ ਹਾਂ, ਮਤਲਬ ਮਾਰਚ ਦੇ ਤੀਜੇ ਹਫ਼ਤੇ ਤੱਕ ਆਰਾਮ ਨਾਲ ਇਹਨੂੰ ਪੁੱਟ ਸਕਦੇ ਹਾਂ।
ਹੂੰ ਅੱਛਾ ਜੀ।
ਅਤੇ ਬਾਕੀ ਇੱਕ ਵਧੀਆ ਫਸਲ ਆ, ਇਹਨੂੰ ਕੋਈ ਬਿਮਾਰੀ ਲੱਗਦੀ ਨਹੀਂ, ਸਪਰੇਅ ਦੀ ਇੱਥੇ ਕੋਈ ਲੋੜ ਨਹੀਂ, ਕੋਈ ਸਪਰੇਅ ਦੀ ਲੋੜ ਨਹੀਂ।
ਹੂੰ ਅੱਛਾ ਅੱਛਾ, ਇਹਦੇ ਤੇ ਸਪਰੇਅ ਨਹੀਂ ਕੋਈ ਵੀ ਹੁੰਦੀ। ਇਹਨੂੰ ਹਲਦੀ ਨੂੰ ਆਪਾਂ ਕਹਿ ਸਕਦੇ ਹਾਂ ਵੀ ਆਰਗੈਨਿਕ ਹਲਦੀ ਹੈ ਇਹ?
ਆਰਗੈਨਿਕ ਤੇ ਇਹ ਹੈ ਨਾ ਵੀ ਜੇ ਬਾਹਰੋਂ ਕਿਸੇ ਪੈਲੀ ਦਾ ਪਾਣੀ ਵਗੈਰਾ ਨਾ ਪਏ ਤੇ ਫਿਰ ਉਹਦੇ 'ਚੋਂ ਨੁਕਸ ਪਿਆ, ਇਹ ਨਹੀਂ ਅਸੀਂ ਕਹਿ ਸਕਦੇ ਆਰਗੈਨਿਕ ਨਹੀਂ, ਮਤਲਬ ਅਸੀਂ ਵਧੀਆ ਢੰਗ ਦੇ ਨਾਲ ਉਹਨੂੰ ਸੰਭਾਲ ਸਕਦੇ।
ਹੂੰ ਹੂੰ
ਹਾਂਜੀ ਹਾਂਜੀ
ਵਧੀਆ ਤਰੀਕੇ ਨਾਲ। ਅੱਛਾ, ਤੁਸੀਂ ਤਾਂ ਜਿਵੇਂ ਕਾਫੀ EMPLOYE ਵੀ ਆਪਣੇ ਰੱਖੇ ਹੋਏ ਆ, ਇਹ EMPLOYE ਸਾਰੇ ਪਿੰਡ ਦੇ ਹੀ ਆ ਆਸੇ-ਪਾਸੇ ਦੇ?
ਹਾਂਜੀ। ਇਹ ਆਸੇ-ਪਾਸੇ ਦੇ ਪਿੰਡਾਂ ਦੇ ਆ, ਇੱਕ ਆ ਲਾਗੇ ਪਿੰਡ ਹੈ, ਇੱਕ ਕੋਈ ਸਾਡੇ ਪਿੰਡ ਦੇ ਨੇ, ਪੰਜਾਬੀ ਨੇ।
ਹਾਂ ਹਾਂ, ਸਾਰੇ ਪੰਜਾਬੀ ਨੇ? ਅੱਛਾ, ਪ੍ਰਵਾਸੀ ਨਹੀਂ ਕੋਈ ਰੱਖੇ।
ਨਹੀਂ, ਕੋਈ ਨਹੀਂ, ਸਾਰੇ ਪੰਜਾਬੀ ਆ।
ਅੱਛਾ, ਚਲੋ ਇਹ ਵੀ ਚੰਗੀ ਗੱਲ ਆ।
ਹਾਂਜੀ ਹਾਂਜੀ, ਸਾਡੇ ਆਪਣੇ।
ਇਹ ਫਿਰ ਇਹਦਾ ਪ੍ਰੋਸੈਸ ਕੀ ਹੁੰਦਾ, ਥੋੜਾ ਸਮਝਾਇਓ। ਜਿਵੇਂ ਆਹ ਪੈਲੀ ਚੋਂ ਪੁੱਟ ਕੇ ਤੁਸੀਂ ਆਹ ਹਲਦੀ ਇੱਥੇ ਇਕੱਠੀ ਕਰ ਲਈ ਹੈ, ਇਸ ਤੋਂ ਬਾਅਦ ਕੀ ਹੋਊਗਾ ਜੀ?
ਇਹ ਜੀ ਸਾਡੇ ਕੋਲ ਆਲੂ ਪੁੱਟਣ ਵਾਲੀ ਮਸ਼ੀਨ ਜਿਹੜੀ ਹੁੰਦੀ ਆ ਉਹੀ ਆ, ਉਹਦੇ ਨਾਲ ਹੀ ਅਸੀਂ ਇਹਨੂੰ ਪੁੱਟਦੇ ਆ।
ਹੂੰ ਅੱਛਾ ਜੀ। ਹੂੰ ਤੇ
ਇਹ ਆਲੂ ਪੁੱਟਣ ਵਾਲੀ ਮਸ਼ੀਨ ਆ, ਇਸੇ ਦੇ ਨਾਲ ਹੀ ਹਲਦੀ ਪੁੱਟੀ ਜਾਂਦੀ ਆ।
ਹਾਂ, ਅੱਛਾ ਜੀ।
ਬੀਜਣ ਵਾਸਤੇ ਆਮ ਰੇਜਰ ਜਿਹੜੇ ਉਹਦੇ ਨਾਲ ਬੀਜਦੇ ਆ।
ਹੂੰ ਹੂੰ
ਠੀਕ ਹੈ ਜੀ। ਪੁੱਟ ਕੇ ਇਹਨੂੰ ਦੁਬਾਰਾ ਟਰਾਲੀ 'ਚ ਪਾ ਕੇ ਤੇ ਇੱਥੇ ਲਿਆਂਦਾ, ਅਨਲੋਡ ਕੀਤਾ, ਤੋਲ ਕੇ ਕੰਡੇ ਤੋਂ ਤੋਲ ਕੇ ਲੈ ਕੇ ਆਏ ਆ।
ਅੱਛਾ ਜੀ। ਇੱਕ ਕਿੱਲੇ ਚੋਂ ਕਿੰਨੀ ਕੁ ਫਸਲ ਨਿਕਲ ਆਉਂਦੀ ਹੈ ਜੀ?
ਇਹ 18 ਕਨਾਲ ਜਗ੍ਹਾ ਦੇ ਵਿੱਚੋਂ ਅਸੀਂ ਸਾਰਾ ਕੱਢ ਕੇ ਦੇਖਿਆ,
ਹੂੰ
145 ਕੁ ਕੁਇੰਟਲ ਕਿੱਲੇ ਦੇ ਹਿਸਾਬ ਨਾਲ ਝਾੜ ਨਿਕਲਿਆ ਜੀ,
145 ਕੁਇੰਟਲ ਇੱਕ ਕਿੱਲੇ ਦੇ ਵਿੱਚੋਂ।
ਇੱਕ ਕਿੱਲੇ ਦਾ ਝਾੜ।
ਇਹ ਆਮ ਵੀ?
ਆਹ ਸਾਰੇ ਢੇਰ ਜਿਹੜੇ ਆ ਤੁਸੀਂ ਦੇਖ ਰਹੇ ਇੱਧਰ ਦੇ ਤੇ ਉੱਧਰ ਦੇ, ਇਹ ਸਾਰੇ 18 ਕਨਾਲ ਜਗ੍ਹਾ ਦੇ ਆ।
ਹਾਂ, ਅੱਛਾ, ਤੇ ਇਹ ਜਦੋਂ ਪੱਟ ਕੇ ਲਿਆਂਦੀ ਹੁਣ ਇੱਥੇ, ਉਸ ਤੋਂ ਬਾਅਦ ਉਹ ਜਿਹੜਾ ਕੰਮ ਕਰ ਰਹੇ ਨੇ, ਉਹ ਕੀ ਕੰਮ ਕਰ ਰਹੇ ਨੇ?
ਇਹ ਜੀ ਮੁੱਢ ਜਿਹੜਾ ਇਹ ਬੋਇਲ ਹੋਣ ਦਾ ਟਾਈਮ ਵੱਧ ਹੈ, ਗੰਢੀ ਜਿਹੜੀ ਆ ਉਹ ਛੇਤੀ ਬੋਇਲ ਹੋ ਜਾਂਦੀ ਆ।
ਹੂੰ। ਅੱਛਾ।
ਇਸ ਕਰਕੇ ਗੰਢੀ ਨੂੰ ਮੁੱਢ ਨਾਲੋਂ ਅਲੱਗ ਕੀਤਾ ਜਾਂਦਾ ਤਾਂ ਕਿ ਉਹਨੂੰ ਬੋਇਲ ਦੇ ਟਾਈਮ ਤੇ ਵੱਖਰਾ ਵੱਖਰਾ ਰੱਖਿਆ ਜਾਏ।
ਅੱਛਾ। ਹੂੰ
ਜਦ ਬੋਇਲ ਵੀ ਕਰਦੇ ਆ, ਉਸ ਤੋਂ ਬਾਅਦ ਫਿਰ ਇਹਨੂੰ ਜਦ ਛਿਲਕਾ ਉਤਾਰਨਾ, ਉਸ ਵੇਲੇ ਵੀ ਇਹ ਗੰਢੀ ਅਲੱਗ ਰੱਖੀ ਜਾਂਦੀ ਆ, ਮੁੱਢ ਅਲੱਗ ਰੱਖਿਆ ਜਾਂਦਾ।
ਹੂੰ ਹੂੰ। ਅੱਛਾ।
ਇਹਦੇ ਨਾਲ ਜੜ੍ਹਾਂ ਹੁੰਦੀਆਂ ਨੇ, ਜੜ੍ਹਾਂ ਤੇ ਛਿਲਕਾ ਸਾਰਾ ਮਸ਼ੀਨਾਂ ਨੇ ਉਤਾਰਨਾ।
ਹੂੰ। ਐਂ ਤਾਂ ਕਈ ਵਾਰੀ ਸਾਡੇ ਵਰਗਿਆਂ ਨੂੰ ਤਾਂ ਐਂ ਲੱਗਦਾ ਵੀ ਜਿਵੇਂ ਹਲਦੀ ਪੁੱਟ ਕੇ ਲਿਆਂਦੀ ਖੇਤਾਂ 'ਚੋਂ ਤੇ ਇਹਨੂੰ ਪੀਸਣ ਵਾਲੀ ਮਸ਼ੀਨ 'ਚ ਪਾਤਾ, ਪੀਸ ਕੇ ਪਾਊਡਰ ਬਣ ਕੇ ਬਾਹਰ ਆ ਗਿਆ।
ਹਾਂਜੀ,
ਐ ਨਹੀਂ ਹੁੰਦਾ ਕੰਮ।
ਨਹੀਂ ਜੀ, ਇਹ ਲੰਬਾ ਚੌੜਾ ਪ੍ਰੋਸੈਸ ਹੈ ਜੀ।
ਹਾਂ।
ਆਓ ਤੁਹਾਨੂੰ ਇਹਦੇ ਬਾਰੇ ਦੱਸਦਾ।
ਅੱਛਾ। ਇਹ ਜਿਹੜਾ ਅਲੱਗ-ਅਲੱਗ ਕਰ ਰਹੇ ਨੇ, ਇਹ ਕਿਹੜੀਆਂ-ਕਿਹੜੀਆਂ ਚੀਜ਼ਾਂ ਨੇ ਜੀ ਅਲੱਗ ਕਰ ਰਹੇ ਨੇ? ਜਿਵੇਂ ਜੜ੍ਹਾਂ ਨਾਲ ਵੀ ਲੱਗੀ ਹੈ ਜਿਵੇਂ।
ਇਹ ਮੁੱਢ ਦੇ ਨਾਲੋਂ ਗੰਢੀ ਅਲੱਗ ਕਰ ਰਿਹਾ ਹੈ, ਇਹ ਗੰਢੀ ਅਲੱਗ ਕਰ ਰਿਹਾ।
ਅੱਛਾ ਜੀ। ਅੱਛਾ, ਇਹ ਵਾਲੀ ਅਲੱਗ ਕਰ ਰਹੇ ਨੇ।
ਹਾਂਜੀ
ਤੇ ਇਹਦਾ ਫਿਰ ਇਹਨੂੰ ਸੁਕਾਉਣਾ, ਇਹਨੂੰ ਬੋਇਲਰ 'ਚ ਪਾਉਣਾ ਵੀ ਕੋਈ ਪ੍ਰੋਸੈਸ ਹੁੰਦਾ ਕਿ ਜਾਂ ਫਿਰ ਬਸ ਇਹਨੂੰ ਸਿੱਧਾ ਮਸ਼ੀਨ 'ਚ ਪਾਉਂਗੇ ਪਾਊਡਰ ਬਣ ਜਾਣਾ?
ਹਾਂਜੀ, ਇਹਨੂੰ ਮੈਂ ਦੱਸਣ ਲੱਗਾ ਜੀ।
ਹਾਂ।
ਇਹ ਛਾਨਣਾ ਜੀ, ਇਹਦੇ 'ਚ ਇਹਨੂੰ ਪਹਿਲਾਂ ਸੁੱਟਿਆ ਜਾਂਦਾ।
ਅੱਛਾ ਜੀ। ਹੂੰ
ਇਹ ਛਾਨਣਾ ਸਾਈਡ ਤੇ ਘੁੰਮਦਾ,
ਹੂੰ।
ਉਹ ਮਿੱਟੀ ਛਾਣ ਕੇ ਥੱਲੇ ਡਿੱਗ ਜਾਂਦੀ ਆ।
ਅੱਛਾ, ਇੱਥੋਂ ਸਫਾਈ ਹੋ ਜਾਂਦੀ।
ਹਾਂਜੀ, ਇਸ ਤੋਂ ਬਾਅਦ ਇਹੀ ਮਾਲ ਜਿਹੜਾ ਇਹਦੇ ਵਿੱਚ ਪਾਇਆ ਜਾਂਦਾ।
ਅੱਛਾ ਜੀ।
ਵਾਸ਼ਿੰਗ ਮਸ਼ੀਨ ਹੈ ਅੱਗੇ, ਇਹ ਵਾਸ਼ਿੰਗ ਮਸ਼ੀਨ ਹੈ, ਇਹਦੇ 'ਚ ਪਾ ਲੈਂਦੇ ਹਾਂ।
ਅੱਛਾ ਅੱਛਾ, ਇਹਦੇ ਵਿੱਚ ਚਲੇ ਜਾਣਾ। ਠੀਕ ਹੈ। ਇਸ ਤੋਂ ਬਾਅਦ?
ਇਹ ਘੁੰਮਦੀ ਆ, ਇਹਦੇ ਇਧਰਲੇ ਪਾਸੇ ਹਲਦੀ ਜਾਂਦੀ ਆ, ਪਰਲੇ ਪਾਸੇ ਪਾਣੀ ਦੀ ਪਾਈਪ ਲੱਗੀ ਆ ਇਹ ਵਾਲੀ।
ਹੂੰ। ਅੱਛਾ, ਆ ਧੋ ਕੇ ਬਾਹਰ ਆ ਗਈ।
ਹਾਂਜੀ, ਇਧਰੋਂ ਪਾਣੀ ਜਾਂਦਾ, ਉਧਰੋਂ ਹਲਦੀ ਆਉਂਦੀ ਆ।
ਹੂੰ ਹੂੰ।
ਇਹ ਘੁੰਮ ਘੁੰਮ ਕੇ ਤੇ ਨਾਲ ਨਾਲ ਇਹਨੂੰ ਅੱਗੇ ਵੀ ਲਈ ਜਾਂਦਾ ਤੇ ਇਹ ਕੰਟੇਨਰ ਦੇ ਵਿੱਚ ਪਾ ਦਿੰਦੇ।
ਅੱਛਾ, ਇਹ ਹੁਣ ਇੱਥੇ
ਇਹ ਬਕਟ ਜਿਹੜੀ ਆ, ਇਹਦੀ 4.5 ਕੁਇੰਟਲ ਮਾਲ ਪੈ ਜਾਂਦਾ,
ਸਾਰੇ 4.5 ਕੁਇੰਟਲ ਮਾਲ ਇਹ ਚ ਪੈਂਦਾ।
4.5 ਕੁਇੰਟਲ ਮਾਲ।
ਇਸ ਤੋਂ ਬਾਅਦ ਫਿਰ ਤੁਸੀਂ ਕੀ ਕਰਦੇ ਹੋ?
ਇਹਨੂੰ ਆ ਕਰੇਨ ਲੱਗੀ ਆ ਜੀ ਉੱਪਰ, ਉਹ ਕਰੇਨ ਦੇ ਨਾਲ ਚੁੱਕ ਕੇ ਇਸ ਹੁੱਕ ਤੇ ਪਾ ਕੇ ਚੁੱਕ ਕੇ ਇਸ ਕੁੱਕਰ ਦੇ ਵਿੱਚ ਰੱਖ ਦਿੰਦੇ ਆ ਜੀ, ਜਿਵੇਂ ਇਹ ਪਾਇਆ ਜੀ।
ਹਾਂ। ਹੂੰ। ਜਿਵੇਂ ਉਹ ਜਿਵੇਂ ਆ ਪਾਇਆ ਹੋਇਆ ਸੀਗਾ। ਅੱਛਾ, ਇੱਕ ਹੁੱਕ ਪਾ ਕੇ ਇਹ ਬੋਇਲਰ ਹੈ ਜੀ?
ਹਾਂਜੀ, ਬੋਇਲਰ ਆ ਜੀ।
ਅੱਛਾ, ਇਹ ਬੋਇਲਰ ਚ ਪਾ ਕੇ ਤੇ ਫਿਰ ਇਹ ਹਲਦੀ ਦਾ ਕੀ ਕਰਦੇ ਆ ਜੀ ਫਿਰ ਇਹਦੇ ਚ?
ਇਹ ਢੱਕਣ ਬੰਦ ਕਰਕੇ ਇਹ ਥੱਲੇ ਬਰਨਰ ਲੱਗਾ, ਅੱਗ ਦੀ ਲਾਟ ਇਹਦੇ ਚਾਰੇ ਪਾਸੇ ਘੁੰਮਦੀ ਆ।
ਹਾਂ। ਅੱਛਾ ਜੀ।
ਪਾਣੀ ਇਹਦੇ ਵਿੱਚ ਸਿਰਫ ਇੰਨਾ ਜਿੰਨੇ ਇਹਦੇ ਪੈਰ ਆ ਕੰਟੇਨਰ ਦੇ, ਠੀਕ ਹੈ ਜੀ।
ਅੱਛਾ ਜੀ। ਹੂੰ
ਪਾਣੀ ਗੰਢੀਆਂ ਨੂੰ ਨਹੀਂ ਲੱਗਣ ਦਿੱਤਾ ਜਾਂਦਾ।
ਹੂੰ। ਵੀ ਇਹਦਾ ਮੋਇਸਚਰ ਸੁਕਾਉਂਦੇ ਹੋ ਤੁਸੀਂ
ਇਹ ਸਟੀਮ ਦੀ ਹੀਟ ਦੇ ਨਾਲ, ਸਟੀਮ ਦੀ ਹੀਟ ਨਾਲ ਗੰਢੀਆਂ ਦਾ ਪਾਣੀ ਖੁਸ਼ਕ ਕਰਦਾ।
ਸਟੀਮ ਦੀ ਹੀਟ ਨਾਲ? ਅੱਛਾ ਜੀ।
ਹਾਂਜੀ, ਜਦ ਇਹ ਮਤਲਬ ਬੋਇਲ ਹੋ ਜਾਂਦੀ ਆ, ਮੀਟਰ ਲੱਗਾ, ਆਵਾਜ਼ ਆ ਜਾਂਦੀ ਆ।
ਤੇ ਫਿਰ? ਹੂੰ। ਅੱਛਾ ਜੀ।
ਫਿਰ ਇਹਨੂੰ ਬੰਦ ਕਰਕੇ ਇਸੇ ਤਰ੍ਹਾਂ ਹੀ ਇਸੇ ਕਰੇਨ ਦੇ ਨਾਲ ਚੱਕ ਕੇ ਇੱਥੇ ਅਨਲੋਡ ਕਰ ਲੈਂਦੇ ਹਾਂ।
ਹੂੰ ਹੂੰ। ਇਹ ਬੋਇਲ ਹੋ ਚੁੱਕੀ?
ਹਾਂਜੀ ਹਾਂਜੀ, ਇਹਨੂੰ ਹੁਣ ਸੁੱਕਣ ਵਾਸਤੇ ਉੱਥੇ ਫਰਸ਼ ਤੇ ਪਾਇਆ ਜਾਏਗਾ।
ਅੱਛਾ, ਇਹ ਬੋਇਲ ਹੋ ਚੁੱਕੀ ਹੈ। ਫਿਰ ਹੁਣ ਇਹ ਉਹ ਜਿਵੇਂ ਉੱਥੇ ਪਾਈ ਵੀ ਹੋਈ ਆ ਤੁਸੀਂ।
ਆਓ ਤੁਹਾਨੂੰ ਉਹ ਦਿਖਾਉਂਦਾ।
ਅੱਛਾ ਅੱਛਾ, ਇਹ ਤਾਂ ਤੁਸੀਂ ਬੜਾ ਲੰਬਾ ਪ੍ਰੋਸੈਸ ਦੱਸ ਰਹੇ ਹੋ।
ਹਾਂਜੀ,
ਆਮ ਤੌਰ ਤੇ ਜਿਹੜੇ ਕਿਸਾਨ ਲਾਉਂਦੇ ਨੇ ਉਹਨਾਂ ਕੋਲ ਤਾਂ ਬੋਇਲਰ ਨਹੀਂ ਹੋਊਗਾ, ਉਹਨਾਂ ਕੋਲ ਇਹ ਸਭ ਕੁਝ ਚੀਜ਼ਾਂ ਨਹੀਂ ਹੋਣਗੀਆਂ, ਤੇ ਉਹ ਫਿਰ ਕਿਵੇਂ ਹਲਦੀ ਬਣਾਉਂਦੇ ਨੇ ਜੀ?
ਨਹੀਂ, ਉਹ ਜਿਹੜੇ ਲੋਕ ਸਾਡੇ ਕੋਲ ਬੀਜ ਲੈ ਕੇ ਜਾਂਦੇ ਨੇ ਜਾਂ ਬੀਜ ਨਹੀਂ ਵੀ ਲਿਆ ਹੋਇਆ, ਉਹ ਸਾਡੇ ਕੋਲ ਫਸਲ ਵੇਚ ਸਕਦੇ ਆ।
ਹੂੰ। ਅੱਛਾ।
ਇਹ ਆਮ ਚੱਕੀਆਂ ਚੁੱਕੀਆਂ ਤੇ ਇੱਧਰ ਉਹ ਹੋਣ ਵਾਲਾ ਕੰਮ ਨਹੀਂ, ਇਹ ਬਕਾਇਦਾ ਪ੍ਰੋਸੈਸਿੰਗ ਯੂਨਿਟ ਜਿਹੜੀ ਆ ਉਧਰ।
ਹਾਂ। ਨਹੀਂ, ਮੇਰੇ ਪੁੱਛਣ ਦਾ ਮਤਲਬ ਇਹ ਸੀਗਾ ਸਿੰਘ ਸਾਹਿਬ ਕਿ ਸਾਰੇ ਜਾਣੇ ਇਦਾਂ ਹੀ ਬੋਇਲਰ ਯੂਜ਼ ਕਰਦੇ ਨੇ, ਸਾਰੇ ਜਾਣੇ ਇਦਾਂ ਹੀ ਗੰਢੀਆਂ ਅਲੱਗ ਕਰਦੇ ਨੇ, ਮਤਲਬ ਇਹ ਕਰਨ ਤੋਂ ਬਾਅਦ ਹੀ ਹਲਦੀ ਬਣਦੀ ਹੈ ਕਿ ਜਾਂ ਕੋਈ ਸ਼ਾਰਟਕਟ ਵੀ ਹੈ ਇਹਦਾ?
ਹਾਂ ਹਾਂ, ਨਹੀਂ, ਸ਼ਾਰਟਕਟ ਕੋਈ ਨਹੀਂ, ਸ਼ਾਰਟਕਟ ਕੋਈ ਨਹੀਂ, ਇਹਨੂੰ ਬੋਇਲ ਕਰਨਾ ਹੀ ਪੈਂਦਾ।
ਅੱਛਾ ਜੀ। ਹਾਂ। ਅੱਛਾ।
ਬੋਇਲ ਕਰਕੇ ਇਹਦੀ ਜਿਹੜੀ ਉਹ ਸਟੀਮ ਦੀ ਹੀਟ ਦੇ ਨਾਲ ਬੋਇਲ ਕਰਕੇ ਇਹਦਾ ਗੰਢੀਆਂ ਦਾ ਪਾਣੀ ਖੁਸ਼ਕ ਕਰਨਾ ਪੈਂਦਾ।
ਹੂੰ
ਗੰਢੀਆਂ ਦਾ ਪਾਣੀ ਵਿੱਚ ਰਹੇ। ਦੂਸਰਾ ਤਰੀਕਾ ਇਹਦਾ ਇਹ ਹੈਗਾ ਔਰ ਬਹੁਤ ਲੰਬਾ, ਇਹਨੂੰ ਤੁਸੀਂ ਕੁਤਰ ਕੇ ਬਰੀਕ ਬਰੀਕ ਕਰਕੇ ਸਾਫ਼ ਕਰਕੇ ਉਹ ਗੰਢੀਆਂ ਕੁਤਰ ਕੇ, ਜੇ ਥੋੜ੍ਹਾ ਮੰਨ ਲਓ ਆਪਣੇ ਘਰ ਵਾਸਤੇ ਤੁਸੀਂ ਲਈ ਆ ਤੇ ਉਹਨੂੰ ਸੁਕਾ ਲਓ ਮੰਜੇ 'ਤੇ, ਉਹ 15-20 ਦਿਨ ਲੱਗਣਗੇ ਸੁੱਕਣ 'ਚ, ਉਸ ਤੋਂ ਬਾਅਦ ਤੁਸੀਂ ਉਹਨੂੰ ਪਿਸਾ ਸਕਦੇ ਹੋ।
ਹੂੰ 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 ਹੂੰ। ਅੱਛਾ ਜੀ। ਉਹਨੂੰ ਪਿਸਾ ਸਕਦੇ ਹੋ।
ਹਾਂਜੀ,
ਤੇ ਇਹ ਹੁਣ ਜਿਵੇਂ ਬੋਇਲਰ ਤੋਂ ਬਾਅਦ ਵਾਲਾ ਪ੍ਰੋਸੈਸ ਆ ਗਿਆ।
ਇਹ ਬੋਇਲਰ ਤੋਂ ਬਾਅਦ ਵਾਲਾ ਉਹ ਆ ਜੀ,
ਅੱਛਾ।
ਉਹ ਬੋਇਲ ਹੋ ਕੇ ਇੱਥੇ ਰੱਖਿਆ ਗਿਆ ਮਾਲ ਆ ਜੀ।
ਹੂੰ।
ਇਹਨੂੰ ਸੁੱਕਣ ਲੱਗਿਆਂ ਕੋਈ 20 ਦਿਨ ਲੱਗ ਜਾਂਦੇ ਆ।
ਅੱਛਾ, 20 ਦਿਨ ਲੱਗਣਗੇ ਜੀ ਇਹਨੂੰ।
ਹਾਂਜੀ,
ਅੱਛਾ, ਇਹ ਹੁਣ ਕਿੰਨੇ ਦਿਨ ਹੋ ਗਏ ਹੋਣਗੇ ਜੀ ਇਹਨੂੰ?
ਇਹ ਇੱਕ ਹਫ਼ਤਾ ਹੋ ਗਿਆ।
ਇਹਨੂੰ ਇੱਕ ਹਫ਼ਤਾ ਹੋ ਗਿਆ।
ਜਿਵੇਂ ਜਿਵੇਂ ਮਾਲ ਪੁੱਟ ਲੈਂਦੇ ਆ, ਤਿਵੇਂ ਤਿਵੇਂ ਇਹਦੇ ਵਿੱਚ ਲਿਆ ਕੇ ਤੇ ਸੁੱਕਣੇ ਪਾ ਦਿੰਦੇ ਆ।
ਹਾਂ
ਤੇ ਇਹ ਫਰਸ਼ ਜਿਹੜਾ ਇਹਦੇ ਦੋਨੋਂ ਪਾਸੇ ਢਾਲ ਹੈ, ਇੱਧਰ ਵੀ ਢਾਲ ਹੈ, ਇੱਧਰ ਵੀ ਢਾਲ ਹੈ, ਸੈਂਟਰ 'ਚ ਉੱਚਾ।
ਹਾਂ। ਹਾਂਜੀ।
ਜਦ ਕਿਤੇ ਬਾਰਿਸ਼ ਆਉਂਦੀ ਆ ਤੇ ਇਹਨੂੰ ਸੈਂਟਰ 'ਚ ਇਕੱਠਾ ਕਰ ਲੈਂਦੇ ਆ ਤੇ ਉੱਤੇ ਤਰਪਾਲਾਂ ਪਾ ਦਿੰਦੇ ਆ ਤਾਂ ਕਿ ਇਹਨੂੰ ਭਿੱਜਣ ਤੋਂ ਬਚਾਇਆ ਜਾ ਸਕੇ।
ਅੱਛਾ। ਉਸ ਤੋਂ ਬਾਅਦ ਮੁੜ ਕੇ
ਪਹਿਲੀ ਸਾਵਧਾਨੀ ਪਾਣੀ ਤੋਂ ਬਚਾਉਣ ਲਈ ਉੱਥੇ ਆ ਬੋਇਲ ਕਰਨ ਦੇ ਟਾਈਮ ਤੇ।
ਹਾਂ ਹਾਂ
ਦੂਜੀ ਸਾਵਧਾਨੀ ਇੱਥੇ ਆ ਵੀ ਜਦ ਕਿਤੇ ਬਾਰਿਸ਼ ਆ ਵੀ ਜਾਏ ਤੇ ਇਸ ਨੂੰ ਸੈਂਟਰ ਦੇ ਵਿੱਚ ਇਕੱਠਾ ਕਰਕੇ ਉੱਚੇ ਥਾਂ ਉਹਦੇ ਉੱਤੇ ਤਰਪਾਲ ਪਾ ਦੇ, ਪਾਣੀ ਸਾਈਡਾਂ ਤੇ ਨਿਕਲ ਜਾਏ।
ਹਾਂ ਹਾਂ। ਤਰਪਾਲ ਪਾਉਂਦੇ ਪਾਣੀ ਜਿਹੜਾ ਮੀਂਹ ਦਾ ਉਹ ਸਾਈਡਾਂ ਤੇ ਆ। ਠੀਕ ਹੈ। ਤੇ ਫਿਰ
ਠੀਕ ਹੈ ਜੀ। ਇਹਨੂੰ ਫਿਰ ਮਸ਼ੀਨ ਹੈ, ਉਹਦੇ 'ਚ ਛਿਲਕਾ ਤੇ ਜੜ੍ਹਾਂ ਉਤਾਰੀਆਂ ਜਾਂਦੀਆਂ, ਉਹ ਆਹ ਮਾਲ ਬਣ ਜਾਂਦਾ ਜੀ, ਪੀਸਣ ਵਾਸਤੇ ਤਿਆਰ ਹੈ।
ਠੀਕ ਹੈ। ਅੱਛਾ। ਠੀਕ ਹੈ।
ਠੀਕ ਹੈ,
ਇਹ ਹੁਣ ਪੀਸਣ ਵਾਸਤੇ ਤਿਆਰ ਪਿਆ?
ਬਿਲਕੁਲ ਜੀ। ਇਹ ਪੀਸਣ ਤੋਂ ਪਹਿਲਾਂ ਇਹਨਾਂ ਨੂੰ ਧੁੱਪ ਲਵਾਈ ਜਾਂਦੀ ਆ ਤੇ ਉਹ ਪੀਸਣ 'ਚ ਆਸਾਨੀ ਹੋ ਜਾਂਦੀ ਹੈ।
ਅੱਛਾ ਜੀ। ਠੀਕ ਹੈ।
ਹਾਂਜੀ
ਇਹ ਜਿਹੜੀ ਟੈਕਨੋਲੋਜੀ ਆ ਤੁਹਾਡੇ ਕੋਲ ਮਸ਼ੀਨਾਂ ਨੇ, ਇਹ ਫਿਰ ਸਾਰੀਆਂ ਇੰਡੀਅਨ ਮਸ਼ੀਨਾਂ ਨੇ?
ਹਾਂਜੀ ਹਾਂਜੀ, ਇੰਡੀਅਨ ਮਸ਼ੀਨ ਹੈ ਜੀ।
ਇੰਡੀਅਨ ਮਸ਼ੀਨਾਂ ਨੇ।
ਹਾਂਜੀ
ਤੇ ਜਿਹੜਾ ਤੁਸੀਂ ਦੱਸ ਰਹੇ ਸੀਗੇ ਵੀ USA ਵੀ ਤੁਹਾਡੀ ਇਹ ਹਲਦੀ ਜਾਂਦੀ ਹੈ, ਉਹ ਕੰਟੇਨਰ ਤੁਸੀਂ ਭੇਜਦੇ ਰਹਿੰਦੇ ਹੋ, ਹੁਣ ਕੈਨੇਡਾ ਨਾਲ ਵੀ ਤੁਹਾਡੀ ਗੱਲ ਚੱਲ ਰਹੀ ਹੈ, ਤਾਂ ਮੈਨੂੰ ਲੱਗਦਾ ਵੀ ਉਹ ਜਿਹੜਾ USA ਮਾਲ ਲੈਂਦਾ ਉਹ ਤਾਂ ਆਪਣੀਆਂ ਕਈ ਲੈਬਾਂ ਦੇ ਵਿੱਚੋਂ ਕੱਢ ਕੇ ਪਾਸ ਕਰਕੇ ਹੂੰ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ, ਤੁਹਾਡਾ ਸਹੀ ਸਵਾਲ ਹੈ। ਪੰਚਕੂਲਾ ਇੱਕ ਲੈਬਾਰਟਰੀ ਆ ਜਿਹੜੀ 4 ਸਟੇਟਾਂ ਦਾ ਮਾਲ, ਕੋਈ ਵੀ ਖਾਣ ਵਾਲੀ ਚੀਜ਼ ਇੱਥੋਂ ਬਾਹਰ ਜਾਏਗੀ, ਉਸ ਲੈਬਾਰਟਰੀ ਦੇ ਕੋਲ ਟੈਸਟ ਕਰਾਉਣਾ ਪੈਂਦਾ।
ਅੱਛਾ ਜੀ। ਹੂੰ। ਅੱਛਾ ਜੀ।
ਉਸ ਲੈਬਾਰਟਰੀ ਦੀ ਰਿਪੋਰਟ ਜਿੱਥੇ ਮਾਲ ਜਾਏਗਾ ਨਾਲ ਜਾਏਗੀ।
ਅੱਛਾ।
ਅਗਲੇ ਪਾਸੇ ਮੰਨ ਲਓ ਨਿਊਯਾਰਕ ਮਾਲ ਗਿਆ, ਏਅਰਪੋਰਟ ਜਾਏਗੀ ਨਿਊਯਾਰਕ, ਉਹਨਾਂ ਨੇ ਆਪਣੀ ਲੈਬਾਰਟਰੀ ਚੈੱਕ ਕਰਨਾ।
ਹੂੰ ਹੂੰ ਹੂੰ।
ਜਦੋਂ ਉਹ ਆਪਣੀ ਉਹਨਾਂ ਦੀ ਲੈਬਾਰਟਰੀ ਦੀ ਰਿਪੋਰਟ ਪਲੱਸ ਸਾਡੀ ਲੈਬਾਰਟਰੀ ਦੀ ਰਿਪੋਰਟ ਪੰਚਕੂਲਾ ਵਾਲੀ ਦੀ, ਦੋਵਾਂ ਨੂੰ ਟੈਲੀ ਕਰਕੇ ਫਿਰ ਉਹਨਾਂ ਮਾਲ ਅਸੈਪਟ ਕਰਨਾ, ਨਹੀਂ ਤਾਂ ਉਹਨਾਂ ਕਹਿਣਾ ਤੁਸੀਂ ਆਪਣੇ ਖਰਚੇ ਤੇ ਵਾਪਸ ਲੈ ਜਾਓ।
ਤੇ ਇਹ ਤੁਹਾਡੀ ਪਾਸ ਹੋ ਕੇ ਗਈ USA ਦੇ?
ਹਾਂਜੀ ਹਾਂ,
ਅੱਛਾ, ਇਹ ਕਿੰਨੇ ਰੁਪਏ ਕਿਲੋ ਦਿੰਦੇ ਹੋ ਤੁਸੀਂ ਫਿਰ?
ਇਹ ਟਾਈਮ ਟਾਈਮ ਤੇ ਰੇਟ ਜਿਹੜੇ ਬਦਲਦੇ ਰਹਿੰਦੇ ਨੇ, ਫਿਕਸ ਰੇਟ ਨਹੀਂ ਗਾ ਜੀ।
ਅੱਛਾ। ਕੋਈ ਹੁਣ ਅੱਜ ਦਾ ਰੇਟ ਕੀ ਹੈ ਜੀ?
ਅੱਜ 300 ਰੁਪਏ ਕਿਲੋ ਵੇਚ ਰਹੇ ਨੇ।
300 ਰੁਪਏ ਕਿਲੋ। ਤੁਸੀਂ ਦੱਸ ਰਹੇ ਸੀਗੇ ਵੀ ਜਦੋਂ ਮਾਰਕੀਟ ਦੇ ਵਿੱਚ ਕੰਮ ਸ਼ੁਰੂ ਕੀਤਾ ਉਦੋਂ ਤੁਸੀਂ 180 ਰੁਪਏ ਰੇਟ ਰੱਖਿਆ, ਪਰ ਮਾਰਕੀਟ ਦੇ ਵਿੱਚ 20-20 ਰੁਪਏ ਕਿਲੋ ਵਾਲੇ ਵੀ ਹੈਗੇ ਸੀਗੇ।
ਹਾਂਜੀ ਹਾਂਜੀ, ਇਹ ਬੜਾ ਕੁਝ ਸਮਾਜ ਚੱਲਦਾ ਜੀ, ਸਮਾਜ 'ਚ ਬਹੁਤ ਕੁਝ ਚੱਲਦਾ।
ਹਾਂ ਹਾਂ।
ਉਹਦੇ ਬਾਰੇ ਆਪਾਂ ਕੀ ਕਹਿ ਸਕਦੇ?
ਪਰ ਤੁਸੀਂ ਆਪਣਾ ਰੇਟ ਸੁੱਟਿਆ ਨਹੀਂ ਬਾਕੀਆਂ ਨੂੰ ਦੇਖ ਕੇ, ਕਾਰਨ?
ਨਾ ਜੀ ਨਾ, ਆਪਾਂ ਜਿਹੜਾ ਨਾ ਕੁਆਲਿਟੀ ਦੇ ਨਾਲ ਆਪਾਂ ਸਮਝੌਤਾ ਇਹੋ ਜਿਹਾ ਕੋਈ ਨਹੀਂ ਕੀਤਾ ਵੀ ਇਹਦੇ ਵਿੱਚ ਕੋਈ ਮਿਲਾਵਟ ਕਰਾਂਗੇ, ਕੁਛ ਕਰਾਂਗੇ। ਇਹ 'ਤੇ ਮੈਂ 1 ਲੱਖ ਰੁਪਇਆ ਇਨਾਮ ਰੱਖਿਆ। ਭਾਜੀ ਇੱਕ ਲੈ ਆਓ ਇਸ਼ਤਿਹਾਰ। ਉਹ
1 ਲੱਖ ਵਾਲਾ ਇਨਾਮ ਵਾਲਾ ਇਸ਼ਤਿਹਾਰ ਲਿਆਓ ਜੀ, ਵੀ ਜੇ ਕੋਈ।
ਜਿਹਨੂੰ ਵੀ ਅਸੀਂ ਸਮਾਨ ਇਹ ਦਿੰਦੇ ਆ, ਜਿਹਨੂੰ ਹਲਦੀ ਦਿੰਦੇ ਆ, ਉਹਨੂੰ ਨਾਲ ਇਹ ਇਸ਼ਤਿਹਾਰ ਫੜਾਉਂਦੇ ਆ ਵੀ ਆਹ ਲਓ ਸਾਡਾ ਇਸ਼ਤਿਹਾਰ, ਇਹ 'ਤੇ 1 ਲੱਖ ਰੁਪਇਆ ਇਨਾਮ ਰੱਖਿਆ, ਅਗਰ ਕੋਈ ਮਿਲਾਵਟ ਸਾਬਤ ਕਰ ਦੇ ਦਿਆਂਗਾ।
ਹਾਂ, ਅੱਛਾ, ਇਹਦੇ ਵਿੱਚ ਕੋਈ ਕਣ ਵੀ ਮਿਲਾਵਟ ਦਾ ਕੋਈ ਸਾਬਤ ਕਰਦੇ ਤੇ 1 ਲੱਖ ਰੁਪਈਆ ਇਨਾਮ ਦਿਓਗੇ?
ਹਾਂਜੀ, ਚੈਲੰਜ ਇੱਕ ਪੈਕਟ ਦੇ ਵਿੱਚ ਹਰ ਪੈਕਟ ਦੇ ਨਾਲ ਦਿੰਦੇ।
ਅੱਛਾ। ਬਹੁਤੇ ਮਾਲਕ ਕੀ ਕਰਦੇ ਆ ਚੈਂਚਲ ਸਿੰਘ ਜੀ ਕਿ ਆਪਦੀ ਹਲਦੀ ਪੀਸੀ ਹੋਈ ਜਾਂ ਆਪਦੇ ਪੈਕਟਾਂ 'ਚ ਪਾ ਕੇ ਪੈਕ ਕਰਕੇ ਦੁਕਾਨਾਂ ਤੇ ਜਾਂ ਮਾਰਕੀਟ 'ਚ ਦੇ ਦਿੰਦੇ ਆ।
ਹਾਂਜੀ
ਤੇ ਜੇ ਮੰਨ ਲਓ ਵੀ ਕਿਸੇ ਨੇ ਚੈੱਕ ਕਰਨਾ, ਤੁਹਾਡੇ ਇਸ ਫਾਰਮ ਤੇ ਆਉਣਾ, ਤੁਹਾਡੀ ਇਹ ਸਾਰੀ ਦੇਖਣੀ ਆ ਕਿਸੇ ਨੇ ਫੈਕਟਰੀ, ਤੇ ਫਿਰ ਖੁੱਲ੍ਹੇਆਮ ਆ ਸਕਦਾ?
ਹਾਂਜੀ ਹਾਂਜੀ,
ਬਹੁਤੇ ਮਾਲਕ ਤਾਂ ਆਉਣ ਹੀ ਨਹੀਂ ਦਿੰਦੇ ਆਪਣੇ ਆ ਫੈਕਟਰੀਆਂ 'ਚ।
ਬਿਲਕੁਲ ਜੀ, ਦਰਵਾਜ਼ੇ ਖੁੱਲ੍ਹੇ ਆ, ਜਿੰਨੇ ਮਰਜ਼ੀ ਆ ਸਕਦੇ, ਜਿਹੜੇ ਵੇਲੇ ਮਰਜ਼ੀ ਆ ਕੇ ਦੇਖ ਸਕਦੇ ਆ ਜੀ।
ਹਾਂ। ਹੂੰ
ਠੀਕ ਹੈ ਜੀ, ਕੋਈ ਬੰਦਿਸ਼ ਨਹੀਂ।
ਹੂੰ
ਹਾਂ, ਲੋਕਾਂ ਨੇ ਕੀਤੇ ਹੋਣਗੇ ਕੰਟਰੋਲ, ਪਰ ਸਾਡੇ ਕੋਲ ਸਭ ਕੁਝ ਖੁੱਲ੍ਹਾ।
ਇੱਥੇ ਆਓ, ਚੈੱਕ ਕਰੋ, ਮਾਲ ਬਾਅਦ ਚ ਲਓ।
ਬਿਲਕੁਲ ਜੀ, ਹਾਂਜੀ ਬਿਲਕੁਲ ਜੀ, ਹਾਂਜੀ ਹਾਂਜੀ।
ਲੱਖ ਰੁਪਈਆ ਇਨਾਮ ਵੀ ਰੱਖਤਾ। ਅੱਛਾ, ਤੇ ਇਹ ਲੱਖ ਰੁਪਈਆ ਇਨਾਮ ਕਦੋਂ ਤੋਂ ਰੱਖਿਆ ਤੁਸੀਂ?
ਜਦ ਤੋਂ ਸ਼ੁਰੂ ਕੀਤਾ ਕੰਮ,
ਤੇ ਉਹ ਤਾਂ 12-13 ਸਾਲ ਹੋ ਗਏ ਤੇ ਅਜੇ ਤੱਕ ਕੋਈ ਬੰਦਾ ਆਇਆ ਹੀ ਨਹੀਂ।
ਨਹੀਂ ਕਿਸੇ ਨੇ ਹੌਸਲਾ ਨਹੀਂ ਕੀਤਾ। ਹਾਂਜੀ, ਪਰ ਨਾ ਕਿਸੇ ਗਰੀਬ ਦੇ ਘਰ
ਅੱਛਾ। ਹੂੰ
ਰਾਤ ਚੋਰ ਚੱਲ ਗਏ, ਉਹ ਟਟੋਲੇ ਟਟਾਲੇ ਮਾਰਦੇ ਰਹੇ ਤੇ ਸਮਾਨ ਤੇ ਲੱਭਾ ਕੱਖ ਨਾ, ਪਰ ਗਰੀਬ ਦੀ ਅੱਖ ਖੁੱਲ ਗਈ
ਹਾਂ। ਹੂੰ ਹੂੰ
ਤੇ ਉਹ ਕਹਿੰਦਾ ਵੀ ਜਜਮਾਨ ਸਾਨੂੰ ਤੇ ਦਿਨੇ ਕੱਖ ਨਹੀਂ ਲੱਭਦਾ, ਤੁਸੀਂ ਰਾਤ ਲੱਭਣ ਡਏ। ਉਹ ਮੈਂ ਪਾਇਆ ਹੀ ਇਹਦੇ 'ਚ ਕੱਖ ਨਹੀਂ ਲੱਭ ਕੇ ਇਹਨੇ ਕੀ ਲੈਣਾ।
<laughs> ਚਲੋ, ਇਹ ਦਾਅਵਾ ਤੁਹਾਡਾ ਵਧੀਆ, ਇਹ ਦਾਅਵਾ ਤੁਹਾਡਾ ਬਹੁਤ ਵਧੀਆ।
ਹਾਂਜੀ ਹਾਂਜੀ
ਹੁਣ ਪੀਸਣ ਵਾਲੀ ਜਗ੍ਹਾ ਤੇ ਆਪਾਂ ਚਲੇ ਜਾਂਦੇ ਹਾਂ, ਤੇ ਉੱਥੇ ਕਿਵੇਂ ਪੀਸਦੇ ਹੋ, ਕਿਹੜੀਆਂ ਜਿਹੜੀਆਂ ਮਸ਼ੀਨਾਂ ਨੇ ਉਹ ਪੀਸਣ ਨੂੰ ਰੱਖੀਆਂ ਨੇ ਤੁਸੀਂ?
ਹਾਂਜੀ। ਜਦ ਇਹ ਮਾਲ ਸੁੱਕ ਜਾਂਦਾ, ਇਹ ਮਸ਼ੀਨ ਹੈ ਛਿਲਕਾ ਉਤਾਰਨ ਵਾਲੀ, ਜੜ ਤੇ ਛਿਲਕਾ ਇਹਨੇ ਉਤਾਰਨਾ।
ਹਾਂ, ਓਕੇ ਜੀ, ਠੀਕ ਹੈ ਜੀ।
ਇਹ 5 ਕੁਇੰਟਲ ਮਾਲ 15 ਮਿੰਟਾਂ 'ਚ ਛਿਲਕਾ ਉਤਾਰ ਦਿੰਦੀ ਹੈ, 15 ਮਿੰਟ।
5 ਕੁਇੰਟਲ 15 ਮਿੰਟ 'ਚ।
ਇਹਦੇ ਅੰਦਰ ਜਾਲੀ ਲੱਗੀ ਆ, ਇਹ ਘੁੰਮਦੀ ਆ ਰਗੜ ਰਗੜ ਕੇ ਤੇ ਉਹ ਉਹਦਾ ਛਿਲਕਾ ਲੱਥ ਜਾਂਦਾ ਜੀ ਤੇ ਜੜ੍ਹਾਂ ਲੱਥ ਜਾਂਦੀਆਂ।
ਹੂੰ। ਅੱਛਾ ਜੀ।
ਇਹ
ਅੱਛਾ, ਆ ਤੁਸੀਂ
ਘਰੇ ਲਿਖਿਆ ਨਾ, ਕਿਸੇ ਕਿਸਮ ਦੀ ਮਿਲਾਵਟ ਹੋਵੇ।
ਕਿਸੇ ਕਿਸਮ ਦੀ ਮਿਲਾਵਟ ਸਾਬਤ ਕਰਨ ਵਾਲੇ ਵਾਸਤੇ 1 ਲੱਖ ਰੁਪਏ ਇਨਾਮ ਦੇਣ ਦੀ ਵੀ ਪੇਸ਼ਕਸ਼ ਕੀਤੀ ਜਾਂਦੀ ਹੈ। ਤਾਂ ਆਹ ਦਿਖਾ ਦਿਓ ਇੱਕ ਵਾਰੀ ਕਿ ਆਹ ਲਾਈਨ ਜਿਹੜੀ ਹੈ ਲਿਖੀ ਹੋਈ ਵਿੱਚ ਕਿ ਕਿਸੇ ਕਿਸਮ ਦਾ ਸਾਰਾ ਵੈਸੇ ਤਾਂ ਆਉਂਦਾ ਹੀ ਹੈ ਵੀ ਇਹ ਹਲਦੀ ਦੀਆਂ ਦੇਖੋ ਵੀ ਸਾਰੀਆਂ ਇਹਨਾਂ ਨੇ ਅਰਮਾਨ ਹਲਦੀ ਸਿਹਤ ਲਈ ਵਰਦਾਨ ਹਲਦੀ।
ਸਾਰਾ ਹੀ ਆਉਣ ਦਿਓ, ਸਾਰਾ ਆਉਣ ਦਿਓ।
ਤੁਹਾਨੂੰ ਸਾਰਿਆਂ ਨੂੰ ਯਾਦ ਹੋਊਗਾ ਵੀ ਜਦੋਂ ਕਰੋਨਾ ਆਇਆ ਸੀਗਾ ਤਾਂ ਉਦੋਂ ਸਭ ਤੋਂ ਵੱਧ ਹਲਦੀ ਨੂੰ ਕਿਹਾ ਗਿਆ ਸੀ ਸਿੰਘ ਸਾਹਿਬ ਵੀ ਇਹਦੇ ਵਿੱਚ ਸਭ ਤੋਂ ਵੱਧ ਇਮਿਊਨਿਟੀ ਪਾਈ ਜਾਂਦੀ ਹੈ।
ਹਾਂਜੀ ਹਾਂਜੀ ਹਾਂਜੀ। ਉਦੋਂ ਅਰਮਾਨ ਹਲਦੀ ਨੂੰ ਲੋਕਾਂ ਨੇ ਬਹੁਤ ਯਾਦ ਕੀਤਾ।
ਅੱਛਾ ਜੀ, ਤੇ ਫਿਰ ਇਹਦੇ ਵਿੱਚ ਤੁਸੀਂ ਲਿਖ ਦਿੱਤਾ ਵੀ ਜੇ ਕੋਈ ਕਿਸੇ ਕਿਸਮ ਦੀ ਕੋਈ ਮਿਲਾਵਟ ਤੇ 1 ਲੱਖ ਰੁਪਈਆ ਇਨਾਮ।
ਹਾਂਜੀ ਬਿਲਕੁਲ ਜੀ, ਇਹ ਪਹਿਲੇ ਦਿਨ ਤੋਂ ਲਿਖਿਆ ਆਪਾਂ।
ਠੀਕ ਹੈ। ਅੱਛਾ, ਇਹ ਪਹਿਲੇ ਦਿਨ ਤੋਂ ਲਿਖਿਆ ਹੋਇਆ। ਠੀਕ ਹੈ ਜੀ। ਇਹ ਫਿਰ ਹਲਦੀ ਪੀਸ ਕੇ ਤੇ ਇੱਦਾਂ ਤੁਸੀਂ ਰੱਖ ਲੈਂਦੇ ਹੋ।
ਹਾਂਜੀ ਹਾਂਜੀ, ਪੀਸ ਕੇ ਦੇ ਪੈਕਿੰਗ ਹੋ ਰਹੀ ਹੈ ਜੀ। ਇਹ ਸਾਡੇ ਪੈਕਟ ਨੇ, ਕਮਲ ਦਿਖਾ।
ਅੱਛਾ ਅੱਛਾ ਜੀ। ਤਾਂ ਇਹ ਦਿਖਾਓ ਬਾਈ ਜੀ।
ਇਹ ਮੈਂ ਸਾਰੇ ਦੇਖ ਰਿਹਾ ਵੀ ਔਰਤਾਂ ਹੀ ਤੁਸੀਂ ਰੱਖੀਆਂ ਨੇ ਕੰਮ ਤੇ ਜ਼ਿਆਦਾ।
ਇਹ ਕੰਮ ਜ਼ਿਆਦਾ ਬੀਬੀਆਂ ਦੇ ਹੱਥਾਂ 'ਚ ਹੀ ਹੋਣ ਵਾਲਾ।
ਅੱਛਾ, ਕਿਉਂਕਿ ਰਸੋਈ ਦਾ ਕੰਮ ਹੈ ਤਾਂ ਕਰਕੇ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ।
ਠੀਕ ਹੈ।
ਇਹਨਾਂ ਨੂੰ ਫਿਕਰ ਹੋਏਗਾ ਵੀ ਸਾਡੇ ਕੋਲ ਜਿਹੜੀ ਖਾਣ ਪੀਣ ਵਾਲੀ ਚੀਜ਼ ਹੈ, ਉਹ ਅਗਰ ਆਈ, ਉਹਦੇ ਵਿੱਚ ਕੋਈ ਮਿਲਾਵਟ ਹੋਈ ਤੇ ਕੋਈ ਨੁਕਸਾਨ ਨਾ ਹੋਵੇ।
ਠੀਕ ਹੈ।
ਹਾਂਜੀ, ਇਸ ਕਰਕੇ ਪੂਰੀ ਸਾਵਧਾਨੀ, ਇੰਨੀ ਆਦਮੀ ਨਹੀਂ ਸਾਵਧਾਨੀ ਵਰਤ ਸਕਦੇ ਜਿੰਨੀ ਇਹ ਵਰਤ ਸਕਦੇ।
ਠੀਕ ਹੈ।
ਹਾਂਜੀ
ਤਾਂ ਪ੍ਰੀਕਾਸ਼ਨਸ ਵੀ ਸਾਰੀਆਂ ਤੁਸੀਂ ਯੂਜ਼ ਕਰਾਉਂਦੇ ਹੋ ਸਾਰੀਆਂ।
ਹਾਂਜੀ ਹਾਂਜੀ, ਬਿਲਕੁਲ ਜੀ।
ਠੀਕ ਹੈ। ਇਹ ਪੈਕਿੰਗ ਫਿਰ ਕਿੰਨੇ ਕਿੰਨੇ ਗ੍ਰਾਮ ਦੀ ਹੈ ਜੀ?
ਇਹ 500 ਗ੍ਰਾਮ ਦੀ ਪੈਕਿੰਗ ਹੈ ਜੀ।
ਅੱਛਾ, ਇਹ 500 ਗ੍ਰਾਮ ਦੀ ਪੈਕਿੰਗ ਰੱਖੀ ਹੈ ਉੱਤੇ।
ਹਾਂਜੀ ਹਾਂਜੀ ਹਾਂਜੀ।
ਓਕੇ, ਤੇ ਰੇਟ ਇਹਦਾ ਤੁਸੀਂ ਰੱਖਿਆ ਹੋਇਆ 170 ਰੁਪਏ।
170 ਰੁਪਏ ਅਸੀਂ ਜਿਹੜੇ ਆਮ ਲੈਂਦੇ, ਉਹ 20 ਰੁਪਏ ਘੱਟ ਕਰਕੇ ਨਾ ਆਪਾਂ ਪੈਕਟ ਪਿੱਛੇ ਲੋਕਾਂ ਨੂੰ ਵੇਚਦੇ ਹਾਂ ਇੱਥੇ।
ਠੀਕ ਹੈ। ਅੱਛਾ, ਚਲੋ ਐਂ ਦੱਸਿਓ ਵੀ ਜੇ ਆਪਾਂ ਤਾਂ ਹੁਣ ਧਾਰੀਵਾਲ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਆ, ਮੰਨ ਲਓ ਕਿਸੇ ਨੇ ਲੁਧਿਆਣਿਓਂ ਲੈਣੀ ਹੈ, ਮੰਨ ਲਓ ਵੀ ਤੁਹਾਡੀ ਕਿਸੇ ਨੇ ਫਾਜ਼ਿਲਕੇ ਤੋਂ, ਫਿਰੋਜ਼ਪੁਰ ਤੋਂ ਲੈਣੀ ਹੈ, ਉਹ ਦੁਕਾਨਾਂ ਤੇ ਸੰਪਰਕ ਕਰੂਗਾ ਕਿ ਤੁਹਾਨੂੰ ਸੰਪਰਕ ਕਿਵੇਂ ਕਰੂਗਾ ਫਿਰ?
ਜਿਹੜੇ ਸਾਡੇ ਕੋਲ ਲੈਂਦੇ ਆ, ਉਹ 170 ਵੇਚਦੇ। ਹਾਂਜੀ ਹਾਂਜੀ ਹਾਂਜੀ। ਉਹ ਸਾਡੀ ਵੈਬਸਾਈਟ ਬਣੀ ਹੈ ਜੀ,
ਅੱਛਾ, ਆਨਲਾਈਨ ਵੀ ਤੁਸੀਂ ਕੰਮ ਜ਼ਿਆਦਾ?
ਆਨਲਾਈਨ ਕਰਦੇ ਆ ਜੀ, armanhaldi.com ਇਹੀ।
ਹਾਂ। ਹੂੰ ਹੂੰ ਅੱਛਾ, ਤੇ ਉਹਦੇ ਉੱਤੇ ਤੁਸੀਂ ਸੇਲ ਕਰਦੇ ਹੋ।
ਹਾਂਜੀ, ਇਹ ਹਾਂਜੀ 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 ਹਾਂਜੀ।
ਠੀਕ ਹੈ, ਚਲੋ ਬਹੁਤ ਵਧੀਆ ਜੀ ਲੱਗਿਆ ਮੈਨੂੰ। ਸਭ ਤੋਂ ਵਧੀਆ ਤਾਂ ਗੱਲ ਇਹ ਲੱਗੀ ਵੀ ਤੁਸੀਂ ਸ਼ਰੇਆਮ ਇਹ ਗੱਲ ਕਹਿੰਦੇ ਹੋ ਵੀ।
ਇਹ ਬੇਟੀ ਸਾਡੀ,
ਅੱਛਾ, ਆ ਜਾਓ ਜੀ ਪਲੀਜ਼। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਤੇ
ਇਹ ਸਾਡੀ ਮੈਨੇਜਿੰਗ ਡਾਇਰੈਕਟਰ, ਇਹਨਾਂ ਦੀ ਡਾਇਰੈਕਸ਼ਨ ਦੇ ਉੱਤੇ ਹੀ ਕੰਮ ਕਰਦੇ ਆ।
ਅੱਛਾ ਅੱਛਾ
ਪੜ੍ਹੇ ਲਿਖੇ ਨੇ, ਸਾਰਾ ਕੁਝ ਜਾਣਦੇ, ਪੁੱਛ ਲਓ ਇਹਨਾਂ।
ਮੈਮ, ਤੁਸੀਂ ਤਾਂ ਹੁਣ ਮੈਨੂੰ ਲੱਗਦਾ ਵੀ ਅੰਦਰਲੀਆਂ ਚੀਜ਼ਾਂ, ਟੈਕਨੀਕਲ ਚੀਜ਼ਾਂ ਨੂੰ ਵੀ ਜਾਣਦੇ ਹੋ।
ਹਾਂਜੀ ਸਰ, ਹਾਂਜੀ
ਤੁਸੀਂ ਖਾਸ ਗੱਲਾਂ ਦਾ ਧਿਆਨ ਕਿਹੜੀਆਂ ਦਾ ਰੱਖਦੇ ਹੋ ਵੈਸੇ?
ਸਰ, ਮੇਨਲੀ ਅਸੀਂ ਇਸ ਗੱਲ ਦਾ ਧਿਆਨ ਰੱਖਦੇ ਹਾਂ ਕਿ ਇਸ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਮਿਲਾਵਟ ਨਾ ਕੀਤੀ ਜਾਏ।
ਅੱਛਾ ਜੀ।
ਤੁਸੀਂ ਦੇਖੋਗੇ ਹੋਰ ਜਿੰਨੇ ਵੀ ਅਸੀਂ ਬ੍ਰਾਂਡ ਦੇਖੇ, ਮੈਂ ਕੁਆਲਿਟੀ ਕੰਟਰੋਲ ਮੈਨੇਜਰ ਹਾਂ ਇੱਥੇ, ਐਗਮਾਰਕ ਤੋਂ ਸਰਟੀਫਾਈਡ ਆ, ਤੇ ਅਸੀਂ ਜਿੰਨੇ ਵੀ ਹੋਰ ਮਤਲਬ ਸਪਾਈਸਿਸ ਦੇਖਦੇ ਉਹਨਾਂ ਦੇ ਵਿੱਚ ਐਡਲਟ੍ਰੇਸ਼ਨ ਬਹੁਤ ਕੀਤੀ ਜਾਂਦੀ ਹੈ।
ਅੱਛਾ ਜੀ। ਅੱਛਾ ਜੀ।
ਜੇ ਮੈਂ ਟਰਮਰਿਕ ਪਾਊਡਰ ਦੀ ਗੱਲ ਕਰਾਂ, ਹਲਦੀ ਦੀ ਗੱਲ ਕਰਾਂ, ਇਹਦੇ ਵਿੱਚ ਤੁਸੀਂ ਦੇਖੋਗੇ ਕਰਕਿਊਮਿਨ ਬਹੁਤ ਘੱਟ ਹੁੰਦਾ ਆ, ਯੈਲੋ ਕਲਰ ਜਿਹੜਾ ਆਰਟੀਫਿਸ਼ੀਅਲ ਐਡ ਕਰ ਦਿੰਦੇ ਨੇ ਜਸਟ ਉਹਨੂੰ ਕਲਰ ਦੇਣ ਲਈ, ਔਰ ਲੋਕਾਂ ਨੂੰ ਲੱਗਦਾ ਯੈਲੋ ਕਲਰ ਆ ਰਿਹਾ ਬਹੁਤ ਵਧੀਆ, ਬਟ ਅਸੀਂ ਬਿਲਕੁਲ ਕਿਸੇ ਵੀ ਤਰ੍ਹਾਂ ਦੀ ਕੁਝ ਵੀ ਮਿਲਾਵਟ ਨਹੀਂ ਹੋਣ ਦਿੰਦੇ ਇਹਦੇ ਵਿੱਚ, ਕੋਈ ਐਡਲਟ੍ਰੇਸ਼ਨ ਨਹੀਂ।
ਹੂੰ ਹੂੰ ਅੱਛਾ ਜੀ। ਹੂੰ
ਲੈਡ ਤੁਸੀਂ ਦੇਖੋਗੇ ਜ਼ੀਰੋ ਹੈ, ਠੀਕ ਹੈ।
ਅੱਛਾ ਜੀ।
ਕਰਕਿਊਮਿਨ ਇਹਦੇ ਵਿੱਚ ਸਾਡਾ ਹਾਈ ਹੈ, ਜਿਹੜਾ ਮਤਲਬ ਵਧੀਆ ਹਲਦੀ ਦੇ ਵਿੱਚ ਕਰਕਿਊਮਿਨ ਹੁੰਦਾ ਆ, ਉਹ ਅਸੀਂ ਦੇਖਦੇ ਹਾਂ ਕਿ 4% ਤੱਕ ਹੋਣਾ ਚਾਹੀਦਾ ਆ।
ਹੂੰ ਅੱਛਾ। ਹੂੰ
ਸਾਡਾ ਕਰਕਿਊਮਿਨ ਹਮੇਸ਼ਾ 3.56 ਤੋਂ ਲੈ ਕੇ 4% ਤੱਕ ਦੇ ਵਿੱਚ ਆਉਂਦਾ ਹੈ।
ਅੱਛਾ ਜੀ।
ਹਾਂਜੀ, ਮੇਨ ਚੀਜ਼ ਉਹੀ ਹੁੰਦੀ ਆ, ਕਿਉਂਕਿ ਕਰਕਿਊਮਿਨ ਹੀ ਆ ਜਿਹਦੇ ਵਿੱਚ ਐਂਟੀ ਇਨਫਲੇਮੇਟਰੀ ਪ੍ਰੋਪਰਟੀਜ਼ ਹੁੰਦੀਆਂ ਨੇ, ਜਿਹਦੇ ਕਰਕੇ ਕਿ ਹਲਦੀ ਨੂੰ ਆਪਾਂ ਇੱਕ ਐਂਟੀਬਾਇਓਟਿਕ ਵੀ ਕਹਿ ਦਿੰਦੇ ਹਾਂ, ਐਂਟੀਸੈਪਟਿਕ ਹੁੰਦੀ ਹੈ, ਹਨਾ ਹਲਦੀ।
ਹੂੰ ਠੀਕ ਹੈ। ਹਾਂਜੀ ਹਾਂਜੀ।
ਆਪਾਂ ਦੇਖਦੇ ਹਾਂ ਕਿ ਕੋਸਮੈਟਿਕਸ ਦੇ ਵਿੱਚ ਵੀ ਯੂਜ਼ ਕਰਾਂਗੇ, ਫੂਡ ਦੇ ਵਿੱਚ ਵੀ ਯੂਜ਼ ਕਰਦੇ ਹਾਂ, ਕਿੰਨੇ ਸਾਰੇ ਪ੍ਰੋਡਕਟਸ ਨੇ ਜਿਨ੍ਹਾਂ ਦੇ ਵਿੱਚ ਆਪਾਂ ਹਲਦੀ ਨੂੰ ਐਜ਼ ਅ ਸਪਾਈਸ ਯੂਜ਼ ਕਰਦੇ ਹਾਂ।
ਹੂੰ ਹੂੰ ਹੂੰ
ਸੋ ਉਹੀ ਸਾਰੀਆਂ ਚੀਜ਼ਾਂ ਦਾ ਅਸੀਂ ਧਿਆਨ ਰੱਖਦੇ ਹਾਂ ਕਿ ਐਡਲਟ੍ਰੇਸ਼ਨ ਨਾ ਹੋਏ ਔਰ ਕੁਆਲਿਟੀ ਜਿਹੜੀ ਆ ਉਹ ਇਹਦੀ 100% ਹੋਏ।
ਹੂੰ ਤੁਸੀਂ ਕਈ ਵਾਰੀ ਤੁਸੀਂ ਪਹਿਲਾਂ ਦੱਸ ਰਹੇ ਸੀਗੇ ਵੀ ਸਾਡੇ ਕੋਲ ਤਾਂ ਉਹ ਬੋਇਲਰ ਜਾਂ ਮਸ਼ੀਨਾਂ ਨੇ ਜਿਹੜੇ ਇਹਨਾਂ ਦੇ ਤੱਤ ਨਹੀਂ ਮਰਨ ਦਿੰਦੀਆਂ।
ਹਾਂਜੀ ਹਾਂਜੀ,
ਕਈ ਜਿਵੇਂ ਬਾਹਰੋਂ ਹੋਰ ਕੰਪਨੀਆਂ ਨੇ, ਉਹ ਇਹੋ ਜਿਹੀਆਂ ਮਸ਼ੀਨਾਂ ਜਾਂ ਫਿਰ ਉਹ ਇਹੋ ਜਿਹੀ ਚੀਜ਼ ਜਾਂ ਤਰੀਕਾ ਵਰਤਦੇ ਆ ਵੀ ਜਿਹਦੇ ਨਾਲ ਉਹਨਾਂ ਦੇ ਤੱਤ ਮਰ ਜਾਂਦੇ ਹਲਦੀ ਦੇ।
ਹਾਂਜੀ, ਬਿਲਕੁਲ ਸਰ। ਜਿਵੇਂ ਕਈ ਲੋਕ ਦੇਖੋ ਕਿ ਉਹ ਕੀ ਕਰਦੇ ਨੇ ਕਿ ਆਪਣੇ ਘਰਾਂ ਦੇ ਵਿੱਚ ਹੀ ਹਲਦੀ ਥੋੜ੍ਹੀ ਜਿਹੀ ਕਲਟੀਵੇਟ ਕਰਦੇ ਨੇ ਔਰ ਕਹਿੰਦੇ ਨੇ ਅਸੀਂ ਤਾਂ ਆਪਣੇ ਘਰ ਦੀ ਹਲਦੀ ਯੂਜ਼ ਕਰਦੇ ਹਾਂ, ਬਟ ਉਹ ਕੀ ਹੈ ਕਿ ਉਹ ਗ੍ਰਾਈਂਡਰ ਦੇ ਵਿੱਚ ਉਹਦੀ ਪਿਸਾਈ ਕਰਵਾਉਂਦੇ ਨੇ, ਹੈ ਨਾ।
ਹਾਂਜੀ ਹਾਂਜੀ ਹਾਂ। ਹੂੰ।
ਉਹਦੇ ਨਾਲ ਕੀ ਹੈ ਕਿ ਉਹਦੇ ਜਿਹੜੇ ਤੱਤ ਨੇ ਉਹ ਸਾਰੇ ਖਤਮ ਹੋ ਜਾਣੇ ਆ ਜਦੋਂ ਉਹਦਾ ਟੈਂਪਰੇਚਰ ਹਾਈ ਹੋਣਾ ਆ। ਅਸੀਂ ਕੀ ਕਰਦੇ ਆ, ਇਹਦੇ ਵਿੱਚ ਸਾਡਾ 2 ਸਟੈਪ ਸਿਸਟਮ ਆ, ਜਿਹਦੇ ਵਿੱਚ ਪਹਿਲਾਂ ਹਲਦੀ ਦੇ ਜਿਹੜੇ ਤੁਸੀਂ ਦੇਖੋ ਕਿ ਜਿਹੜੀਆਂ
ਅੱਛਾ ਜੀ।
ਉਹ ਆਓ ਤੁਹਾਨੂੰ ਦਿਖਾਉਂਦੇ ਹਾਂ ਅੱਗੇ।
ਗੰਢੀਆਂ ਨੇ, ਹਾਂਜੀ, ਉਹਦੀ ਅਸੀਂ ਬਿਲਕੁਲ ਛੋਟੇ ਛੋਟੇ ਬਰੀਕ ਬਰੀਕ ਜੇ ਪੀਸਿਸ ਕਰ ਦਿੰਦੇ ਹਾਂ, ਜਿਹਦੇ ਤੋਂ ਬਾਅਦ ਉਹਦੀ ਮਤਲਬ ਇੱਕਦਮ ਸਲੋ ਪ੍ਰੋਸੈਸਿੰਗ ਹੁੰਦੀ ਆ, ਜਿਹਦੇ ਨਾਲ ਕਿ ਉਹ ਇੱਕਦਮ ਹਾਈ ਟੈਂਪਰੇਚਰ ਦੇ ਨਾਲ ਉਹਦੇ ਤੱਤ ਜਿਹੜੇ ਉਹ ਖਤਮ ਨਾ ਹੋਣ।
ਹੂੰ। ਅੱਛਾ ਜੀ। ਹੂੰ।
ਉਸ ਤੋਂ ਬਾਅਦ ਅਸੀਂ ਸਟੈਪ 2 ਕਰਦੇ ਹਾਂ, ਜਿਹਦੇ ਵਿੱਚ ਉਹਦਾ ਪਾਊਡਰ ਬਣਾਇਆ ਜਾਂਦਾ ਆ, ਜਿਹਦੇ ਨਾਲ ਕਿ ਉਹਦਾ ਕਰਕਿਊਮਿਨ ਜਿਹੜਾ ਆ ਉਹ ਇਸ ਲੈਵਲ ਤੱਕ ਪਹੁੰਚਦਾ ਆ, ਔਰ ਹਲਦੀ ਦੇ ਜਿਹੜੇ ਵੀ ਗੁਣਕਾਰੀ ਹਲਦੀ ਆ, ਜੋ ਵੀ ਉਹਦੇ ਵਿੱਚ ਵਧੀਆ ਚੀਜ਼ਾਂ, ਜੋ ਵੀ ਉਹਦੀਆਂ ਪ੍ਰੋਪਰਟੀਜ਼ ਹੋਣੀਆਂ ਚਾਹੀਦੀਆਂ ਨੇ, ਉਹ ਸਾਡੀਆਂ 100% ਰਹਿੰਦੀਆਂ ਨੇ।
ਠੀਕ ਹੈ। ਅੱਛਾ। ਹੂੰ। ਠੀਕ ਹੈ, ਧੰਨਵਾਦ ਮੈਮ।
ਹਾਂਜੀ, thank you.
ਤਾਂ ਇਹ ਲਹਿਲ ਹਲਦੀ ਵਾਲਿਆਂ ਦੇ ਉੱਪਰ ਇਹਨਾਂ ਦੀ ਫੈਕਟਰੀ ਦੇ ਉੱਪਰ ਅਸੀਂ ਖੜੇ ਹਾਂ। ਤੇ ਇੱਧਰ ਅੰਕਲ, ਇੱਧਰ ਕੀ ਪ੍ਰੋਸੈਸ ਕਰਦੇ ਹੋ ਜੀ ਤੁਸੀਂ?
ਆ ਜਿਸ ਤਰ੍ਹਾਂ ਬੇਟੀ ਨੇ ਦੱਸਿਆ, ਇਹ ਮਸ਼ੀਨ ਹੈ, ਇਹਦੇ ਵਿੱਚ ਦਲੀਆ ਬਣਦਾ।
ਹਾਂ। ਅੱਛਾ।
ਆ ਜਾ ਬੇਟਾ, ਇਹਦੇ ਵਿੱਚ ਦਲੀਆ ਬਣਦਾ।
ਠੀਕ ਹੈ।
ਜੇ ਇੱਕਦਮ ਪਾਊਡਰ ਬਣਾ ਦਿਆਂਗੇ ਤੇ ਜ਼ਿਆਦਾ ਓਵਰ ਹੀਟ ਹੋ ਕੇ ਤੇ ਉਹਦਾ ਜਿਹੜਾ ਤੇਲ ਹੈ ਲਾਸ ਹੋ ਜਾਏਗਾ।
ਹੂੰ। ਅੱਛਾ।
ਇਹਦੇ ਵਿੱਚ ਕਰਕੂਮਿਨ ਆਇਲ ਹੁੰਦਾ, ਉਹਨੂੰ ਸੇਵ ਰੱਖਣ ਵਾਸਤੇ ਵੀ ਇਹਦਾ ਤੇਲ ਬਰਬਾਦ ਨਾ ਹੋਏ, ਦੋ ਮਸ਼ੀਨਾਂ 'ਚ ਪੀਸਿਆ ਜਾਂਦਾ।
ਹੂੰ। ਹੂੰ। ਠੀਕ ਹੈ।
ਇਹਦੇ 'ਚ ਚੂਰੀ ਬਣਨੀ ਆ ਜਾਂ ਦਲੀਆ ਕਹਿ ਲਓ, ਦਰੜ ਫਰੜ ਕਹਿ ਲਓ, ਕੁਝ ਵੀ ਕਹਿ ਲਓ, ਹੈ ਨਾ।
ਹੂੰ। ਹੂੰ।
ਇਸ ਤੋਂ ਬਾਅਦ ਆਹ ਇੱਕ ਵੱਡੀ ਮਸ਼ੀਨ ਹੈ,
ਹੂੰ। ਅੱਛਾ।
ਉਹੀ ਦਲੀਆ ਬਣਿਆ ਮਾਲ ਇਸ ਮਸ਼ੀਨ 'ਚ ਪਾਇਆ ਜਾਂਦਾ।
ਹੂੰ। ਅੱਛਾ ਜੀ, ਉੱਥੇ ਪਾ ਦਿੰਦੇ ਤੁਸੀਂ।
ਹਾਂਜੀ ਹਾਂਜੀ, ਇਹ 3.5 ਕੁਇੰਟਲ ਮਾਲ ਇੱਕ ਘੰਟੇ 'ਚ ਪੀਸ ਦਿੰਦੀ ਹੈ।
ਠੀਕ ਹੈ। ਮਤਲਬ ਜਿਹੜਾ ਪੂਰਾ, ਅੱਛਾ ਜੀ, ਮਤਲਬ ਜਿਹੜਾ ਪੂਰਾ ਬਰੀਕ ਜਿੱਦਾਂ ਪਾਊਡਰ ਇੱਥੇ, ਮਤਲਬ ਤੁਸੀਂ ਨਾਲ ਦੀ ਨਾਲ ਤੱਤਾਂ ਦਾ ਵੀ ਪੂਰਾ ਖਿਆਲ ਰੱਖਦੇ ਹੋ ਵੀ ਜੇ ਇੱਕਦਮ ਪੀਸਤੀ ਤੇ ਉਹਦੇ ਤੱਤ ਮਰ ਜਾਣਗੇ, ਵੀ ਤੁਸੀਂ ਪੂਰਾ ਹੌਲੀ ਹੌਲੀ ਕਰਕੇ ਜਿਹੜਾ ਇਹ ਪ੍ਰੋਸੈਸ ਕਰਦੇ ਹੋ।
ਇਹ 40 ਹਾਰਸ ਪਾਵਰ ਦੀ ਮੋਟਰ ਹੈ ਤੇ ਹਾਂ, ਇਹ ਫਿਰ ਇੱਥੇ ਆ ਕੇ ਬਰੀਕ ਪਾਊਡਰ ਬਣਦਾ। ਬਿਲਕੁਲ ਜੀ, ਹਾਂਜੀ, ਬਿਲਕੁਲ ਜੀ, ਬਿਲਕੁਲ। ਇਸ ਤੋਂ ਬਾਅਦ ਇਹਦੇ ਵਿੱਚ ਵੀ ਅਗਰ ਕੋਈ ਮੋਟਾ ਪੀਸ ਰਹਿ ਗਿਆ, ਫਿਰ ਇਹ ਛਾਣਨਾ,
ਹੂੰ। ਅੱਛਾ। ਅੱਛਾ, ਇੱਧਰ ਛਾਨਣਾ ਵੀ ਲੱਗਾ।
ਇਹਦੇ 'ਚ ਛਾਣਿਆ ਜਾਂਦਾ।
ਹੂੰ।
ਠੀਕ ਹੈ ਜੀ, ਤੇ ਉਹਨੂੰ ਫਿਰ ਦੁਬਾਰਾ ਪੀਸਣ ਵਾਸਤੇ ਪਾਇਆ ਜਾਂਦਾ।
ਠੀਕ ਹੈ ਜੀ। ਹਾਂ, ਆਹ ਥੋੜੇ ਥੋੜੇ ਅੱਜ ਜਿਵੇਂ ਥੋੜੇ ਥੋੜੇ ਕਾਨ ਉੱਪਰ ਰਹਿ ਗਏ ਨੇ ਤੇ ਪੂਰੀ ਬਰੀਕ ਜਿਹੜੀ ਫਿਰ ਦੁਬਾਰਾ ਇਹਨੂੰ ਪੀਸਣ ਦੇ ਲਈ ਪਾ ਜਾਂਦੇ ਤੇ ਉਧਰ ਮੁੜ ਕੇ ਉਸ ਤੋਂ ਬਾਅਦ ਜਾ ਕੇ ਪੈਕਿੰਗ ਹੋ ਜਾਂਦੀ
ਹਾਂਜੀ ਹਾਂਜੀ, ਇਹਨੂੰ, ਹਾਂਜੀ, ਇਹਨੂੰ ਫਿਰ ਦੁਬਾਰਾ ਪੀਸਣ। ਹਾਂਜੀ, ਇਸ ਤੋਂ ਬਾਅਦ ਫਿਰ ਸਾਡਾ ਇਹ ਮਾਲ ਜਿਹੜਾ ਉਹ ਪੀਸ ਜਾਂਦਾ ਸਾਰਾ। ਤੇ ਇਹ ਇਹਨਾਂ ਦੇ ਵਿੱਚ ਡਰਮ ਆ, ਜਿੰਨੇ ਡਰਮ ਨੇ ਇਹਨਾਂ ਦੇ ਵਿੱਚ ਜਿਵੇਂ ਜਿਵੇਂ ਪੀਸਦੇ ਇਹਦੇ ਵਿੱਚ ਰੱਖਿਆ ਜਾਂਦਾ ਤਾਂ ਕਿ ਚੂਹਾ ਜਾਂ ਕੋਈ ਹੋਰ ਜਾਨਵਰ ਜਿਹੜਾ ਇਹਦੇ ਵਿੱਚ ਨਾ ਆਵੇ।
ਇਹਨਾਂ। ਤੁਹਾਡੀ ਹੋਰ ਗੱਲ ਮੈਂ ਦੇਖੀ, ਪਤਾ ਨਹੀਂ ਸਾਡੇ ਆਉਣ ਕਰਕੇ ਕੀਤੀ, ਪਰ ਤੁਸੀਂ ਸਫਾਈ ਬੜੀ ਰੱਖੀ ਆ ਆਪਣੇ।
ਧੰਨਵਾਦ ਜੀ।
ਇਹ ਹੁਣ ਸਾਨੂੰ ਨਹੀਂ ਪਤਾ ਵੀ ਤੁਸੀਂ ਇਦਾਂ ਹੀ ਰੱਖਦੇ ਆ ਕਿ ਜਾਂ ਫਿਰ।
ਨਹੀਂ ਜੀ, ਹਮੇਸ਼ਾ ਇਦਾਂ ਹੀ ਆ ਜੀ।
ਅੱਛਾ, ਹਮੇਸ਼ਾ ਇਦਾਂ ਹੀ ਆ।
ਹਾਂਜੀ, ਆਹ ਸਾਡਾ ਬੀਜ ਹੈ, ਜੇ ਸਾਡੇ ਕੋਲੋਂ ਕਿਸੇ ਨੇ ਬੀਜ ਲੈਣਾ ਹੋਏ, ਬੀਜ ਵੇਚਦੇ।
ਬੀ ਵੀ ਤੁਸੀਂ ਤਿਆਰ ਕਰਦੇ? ਅੱਛਾ, ਇਹ ਬੀ ਵੀ ਇਹ ਕਿੰਨਾ ਫਿਰ ਤੋੜਾ ਕੇ ਤੋੜੇ ਦਾ ਕੀ ਰੇਟ?
ਹਾਂਜੀ, ਇਹ ਤੋਲ ਕੇ ਦਿੰਦੇ ਆ। ਇਹਦਾ ਨਾ ਅੱਜ ਪਾਈ ਆ, ਇਹਦਾ ਵਜਨ ਘਟਦਾ ਰਹਿੰਦਾ।
ਅੱਛਾ, ਵਜਨ ਘਟਦਾ ਜਾਂਦਾ, ਫਿਰ ਵਜਨ ਘਟੀ ਜਾਂਦਾ।
ਸੁੱਕਦੀ ਰਹਿੰਦੀ ਹੈ ਨਾ ਹੌਲੀ ਹੌਲੀ। ਹਾਂਜੀ।
ਚਲੋ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਸਾਰੀ ਜਾਣਕਾਰੀ ਦਿੱਤੀ ਆ। ਤਾਂ ਅੰਕਲ ਹੋਣਾ ਦੀ ਸਭ ਤੋਂ ਖਾਸ ਗੱਲ ਤੇ ਵੱਡੀ ਗੱਲ ਇਹ ਹੈ ਕਿ ਇਹਨਾਂ ਨੇ ਆਪਣੀ ਹਲਦੀ ਦੇ ਵਿੱਚੋਂ ਜੇਕਰ ਕੋਈ ਮਿਲਾਵਟ ਲੱਭਦਾ ਏ ਤਾਂ ਉਹਦੇ ਉੱਤੇ 1 ਲੱਖ ਦਾ ਰੁਪਏ ਦਾ ਇਨਾਮ ਲਿਖਿਆ ਹੋਇਆ ਵੀ ਜੇ ਕੋਈ ਸਾਡੀ ਹਲਦੀ ਚੋਂ ਕੋਈ ਇਸ ਤਰੀਕੇ ਦੇ ਤੱਤ ਕੱਢ ਦਵੇ ਜਾਂ ਫਿਰ ਉਹ ਗਲਤ ਸਾਬਤ ਕਰ ਦਵੇ ਤਾਂ ਅਸੀਂ ਮੌਕੇ ਤੇ 1 ਲੱਖ ਰੁਪਈਆ ਕੈਸ਼ ਉਸ ਨੂੰ ਦੇਵਾਂਗੇ। ਤਾਂ ਇਹ ਲਹਿਲ ਹਲਦੀ ਵਾਲਿਆਂ ਦੀ ਤੁਹਾਨੂੰ ਅਸੀਂ ਇਸ ਵੇਲੇ ਮਾਰਕੀਟ ਦਿਖਾਈ ਹੈ ਕਿ ਕਿਸ ਤਰੀਕੇ ਦੇ ਨਾਲ ਇਹ ਹਲਦੀ ਬਣਾਉਂਦੇ ਨੇ ਤੇ ਪੂਰੀ ਦੁਨੀਆ ਦੇ ਵਿੱਚ ਇਹ ਹਲਦੀ ਸਪਲਾਈ ਵੀ ਕਰਦੇ ਨੇ।